ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਭੁੱਲਰ ਡੇਅਰੀ ਫਾਰਮ ਤੇ ਆਏ ਆ ਦੋਸਤੋ, ਵੀਰ ਸੰਦੀਪ ਸਿੰਘ ਹੋਣਾ ਦੇ ਫਾਰਮ ਤੇ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਵਹਿੜਾਂ ਆਪਾਂ ਤੁਹਾਨੂੰ ਸੱਤ ਦਿਖਾਉਣੀਆਂ ਨੇ। ਪੰਜ ਸੂਏ ਸਵਾਏ ਪਸ਼ੂ ਆ ਤੇ ਦੋ ਗੱਭਣ ਵਹਿੜਾਂ ਦਿਖਾ ਦਿਆਂਗੇ, ਠੀਕ ਹੈ ਜੀ। ਤੇ ਵੱਡੀ ਗਿਣਤੀ ਦੇ ਵਿੱਚ ਪਸ਼ੂ ਹੁੰਦੇ ਆ ਇਸ ਫਾਰਮ ਤੇ, ਇਸ ਕਿੱਲੇ ਤੇ। ਤੇ ਬਾਕੀ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ ਦੋਸਤੋ। ਹਰੇਕ ਤਰ੍ਹਾਂ ਦੇ ਨਗ, ਹਰੇਕ ਤਰ੍ਹਾਂ ਦੇ ਅੰਗ ਜਿਹੜੇ ਤੁਹਾਨੂੰ ਆਪਾਂ ਦਿਖਾ ਦਿਆਂਗੇ। ਕ੍ਰਾਸ ਵਹਿੜਾ ਜਰਸੀ ਦੇ ਵਿੱਚ, ਐਚ ਐਫ ਦੇ ਵਿੱਚ, ਠੀਕ ਹੈ ਜੀ। ਇਹ ਜਿਹੜੇ ਕ੍ਰਾਸ ਅੰਗ ਹੋਣਗੇ, ਠੀਕ ਆ। ਤੇ ਨਾਲ ਦੀ ਨਾਲ ਹੀ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿਆਂਗੇ।
ਹੈ ਛੱਡਦਾ ਬੱਚਾ ਗਾੜੀ ਕਰਦੇ।
ਜਿਹੜੀਆਂ ਪੰਜ ਵਹਿੜਾਂ ਸੂਈਆਂ ਸਵਾਈਆਂ ਨੇ, ਉਹਨਾਂ ਭਰਾਵਾਂ ਦੇ ਲਈ ਆ ਵੀ ਜਿਹੜੇ ਆਨਲਾਈਨ ਕੋਈ ਭਰਾ ਸੌਦਾ ਕਰਦੇ ਆ, ਠੀਕ ਹੈ ਜੀ, ਇੱਥੇ ਨਹੀਂ ਪਹੁੰਚ ਕਰ ਸਕਦੇ ਗੇ। ਤੇ ਬਾਕੀ ਮੇਰਾ ਭਰਾ, ਆਪਾਂ ਸਟਾਰਟਿੰਗ ਤੋਂ ਸਾਰੇ ਵੀਰਾਂ ਨੂੰ ਰਿਕੁਐਸਟ ਕਰਦੇ ਹੁੰਦੇ ਆ ਵੀ ਜਿਹੜਾ ਨਗ ਸੂਇਆ ਸਵਾਇਆ ਕੋਈ ਦੋ ਟਾਈਮ ਚੋ ਕੇ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ। ਗੱਭਣ ਪਸ਼ੂ ਟਿੱਪ ਕੇ ਆਪਣੀ ਭਰਾ ਕੇ ਤਸੱਲੀ ਜ਼ਰੂਰ ਯਕੀਨੀ ਬਣਾ ਲਿਓ। ਅੱਜ ਤਰੀਕ ਪੰਜ ਫਰਵਰੀ ਤੇ ਸਮਾਂ ਕੋਈ ਸ਼ਾਮ ਦੇ ਚਾਰ ਵਜੇ ਦਾ, ਠੀਕ ਹੈ ਜੀ। ਤੇ ਬਾਕੀ ਨੰਬਰ ਸਕਰੀਨ ਦੇ ਉੱਪਰ ਚੱਲਣਗੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਮਾਲ ਡੇਲੀ ਰੂਟੀਨ ਦੇ ਵਿੱਚ ਇਸ ਫਾਰਮ ਤੇ, ਇਸ ਕਿੱਲੇ ਤੇ ਆਉਂਦਾ ਰਹਿੰਦਾ। ਵੱਡੀ ਗਿਣਤੀ ਦੇ ਵਿੱਚ ਜ਼ਿਆਦਾਤਰ ਵਹਿੜਾਂ ਹੀ ਆਪਾਂ ਦਿਖਾਈ ਦੀਆਂ ਨੇ ਤੁਹਾਨੂੰ ਇਸ ਫਾਰਮ ਤੋਂ, ਠੀਕ ਹੈ ਜੀ। ਇੱਕ ਅੱਜ ਅਪਡੇਟ ਦੇ ਦਿੰਦੇ ਆ, ਠੀਕ ਹੈ ਜੀ, ਪੰਜ ਸੱਤ ਵਹਿੜਾਂ ਦੇ ਤਕਰੀਬਨ। ਇੱਕ ਕੱਲ ਅਪਡੇਟ ਦਵਾਂਗੇ, ਪੰਜ ਚਾਰ ਪਸ਼ੂ ਕੱਲ ਵੀ ਦਿਖਾਵਾਂਗੇ। ਇੱਕ niliravi ਦੀ ਮੱਝ ਆ, ਢਾਲੀ ਮੱਝ ਆ, ਠੀਕ ਹੈ ਜੀ, ਉਹ ਵੀ ਤੁਹਾਨੂੰ ਕੱਲ ਨੂੰ ਦਿਖਾ ਦਿਆਂਗੇ, ਠੀਕ ਹੈ ਜੀ। ਫਿਲਹਾਲ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਾਰ ਜੀ?
ਬਹੁਤ ਵਧੀਆ ਸੰਦੀਪ ਸਿੰਘ, ਕੀ ਹਾਲ ਜੀ?
ਬੜੀ ਕਿਰਪਾ ਗੁਰੂ ਰਾਮਦਾਸ ਜੀ, ਚੜ੍ਹਦੀ ਕਲਾ।
ਲੈ ਵੀ ਸੰਦੀਪ, ਨਾਗਾ ਚ ਟੋਟਲ ਆਪਣੇ ਕੋਲ ਸੱਤ ਨੇ।
ਹਾਂਜੀ, ਸੱਤ ਨਗ ਆ ਸੰਧੂ ਸਾਹਿਬ, ਨਗ ਤੇ ਤਰ੍ਹਾਂ ਗਿਆਰਾਂ ਬਾਰਾਂ, ਬਾਕੀ ਆਪਾਂ ਕੁਝ ਨਗਾਂ ਦੀ ਕੱਲ ਨੂੰ ਅਪਡੇਟ ਦਵਾਂਗੇ।
ਹਾਂਜੀ,
ਅੱਜ ਆਪਾਂ ਸੱਤ ਕ ਨਗ ਵੀਰਾਂ ਭਰਾਵਾਂ ਨੂੰ ਸਾਰਿਆਂ ਨੂੰ ਵਿਖਾਉਣੇ ਆ ਗਾੜੀ।
ਠੀਕ ਹੈ ਜੀ, ਠੀਕ ਹੈ। ਜਿਨ੍ਹਾਂ ਦੇ ਵਿੱਚੋਂ ਪੰਜ ਸੂਏ ਆ, ਹਾਂ
ਪੰਜ ਸੂਏ ਆ, ਕੋਈ ਰਾਤ ਦੀਆਂ ਸੂਈਆਂ, ਕੋਈ ਕੱਲ ਦੀਆਂ ਸੂਈਆਂ, ਕੋਈ ਪਰਸੋਂ ਦੀਆਂ, ਉਹ ਇਸ ਤਰ੍ਹਾਂ ਤਾਜ਼ੇ ਆ, ਬਿਲਕੁਲ ਤਾਜ਼ੇ ਸੰਧੂ ਸਾਹਿਬ।
ਹਾਂ, ਦੋ ਚਾਰ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਹੀ ਆ।
ਪੰਜ ਨਗ ਸੂਏ ਤੇ ਦੋ ਨਗ ਗੱਭਣੇ ਜਿਹੜੇ ਦੋ ਤੋਂ ਚਾਰ ਚਾਰ ਦਿਨ ਲੈਂਦੇ ਆ।
ਠੀਕ ਹੈ ਵੀਰੇ, ਲਓ ਵੀ ਸ਼ੁਰੂਆਤ ਕਰਦੇ ਹਾਂ ਦੋਸਤੋ।
ਹਾਂਜੀ
ਸੋ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਐਂਡ ਤੱਕ ਜੁੜੇ ਰਹੋ, ਠੀਕ ਹੈ ਜੀ। ਪੂਰੀ ਕੰਪਲੀਟ ਵੀਡੀਓ ਦੇਖ ਲਿਆ ਕਰੋ, ਜਿਹੜਾ ਵੀ ਐਨੀਮਲ ਪਸੰਦ ਆਊਗਾ ਉਹਦੇ ਬਾਰੇ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਓ। ਪਹਿਲੇ ਨੰਬਰ ਤੇ ਸੰਜੀਵ ਸ਼ੁਰੂਆਤ ਇੱਥੋਂ ਕਰ ਲਾ, ਸੂਆ ਕਿੰਨਵਾਂ ਵੀਰੇ?
ਸੰਧੂ ਸਾਹਿਬ, ਦੂਜਾ ਸੂਆ ਆ ਗਈ।
ਠੀਕ ਹੈ,
ਪਹਿਲੇ ਸੂਏ ਯਾਨੀ ਕਿ ਵੀਹ ਇੱਕੀ ਕਿਲੋ ਦਾ ਰਿਕਾਰਡ ਬੈਠਦਾ ਰਿਹਾ ਜੀ, ਤੇ ਦੂਜਾ ਸੂਆ ਜੇ।
ਠੀਕ ਹੈ ਵੀਰੇ,
ਚੋਣ ਚਾਣ ਬੜੀ ਜ਼ਿਆਦਾ ਚੰਗੀ ਨਿਕਲੀ ਆ, ਦੋ ਢਾਈ ਕਿਲੋ ਚੋਗੇ ਕੋਈ ਆਪਾਂ ਇਹਨੂੰ ਯਾਨੀ ਕਿ ਪਿਆ ਵਾ ਗਾਂ ਨੂੰ ਤੇ ਜੇਰ ਜੂਰ ਟਾਈਮ ਨਾਲ ਪਾ ਦੇ।
ਠੀਕ ਹੈ ਜੀ, ਠੀਕ ਹੈ। ਬੱਚਾ ਮਗਰ ਇਹਦੇ ਵੱਛੀ ਆ।
ਮਗਰ ਵੱਛੀ ਆ ਗਈ, ਵੱਛੀ ਬਹੁਤ ਜ਼ਿਆਦਾ ਚੰਗੀ ਆ ਗਈ ਮਗਰ।
ਲਓ ਜੀ, ਆ ਵੱਛੀ ਆ ਮਗਰ, ਠੀਕ ਹੈ ਜੀ। ਸੋ ਚੰਗੇ ਸੀਮਨ ਦੀ ਮਗਰ ਵੱਛੀ ਆ, ਤੇ ਬਟ ਉਹ ਆਪਾਂ ਵੈਰੀਫਾਈ ਨਹੀਂ ਕਰਦੇ ਕਿ ਵੀ ਕਿਸ ਸੀਮਨ ਤੋਂ, ਪਰ ਹੈ ਕਿਸੇ ਚੰਗੇ ਸੀਮਨ ਦੀ ਵੱਛੀ ਆ।
ਹਾਂਜੀ ਹਾਂ
ਅੱਜ ਹੀ ਸੂਈ ਆ, ਕੁਝ ਕੁ ਸਮਾਂ ਪਹਿਲਾਂ, ਜੇਰ ਜੂਰ ਪੈਣੀ ਹਜੇ ਬਾਕੀ ਆ, ਠੀਕ ਆ।
ਹਾਂਜੀ ਹਾਂਜੀ
ਤੇ ਬਾਕੀ ਨਾਲ ਦੀ ਨਾਲ ਤੁਹਾਨੂੰ ਇੱਕ ਵਾਰੀ ਖੋਲ ਖੋਲ ਕੇ ਆਪਾਂ ਤਸੱਲੀ ਨਾਲ ਤੋੜ ਕੇ ਦਿਖਾ ਦਿਆਂਗੇ। ਸੂਸਵਾ ਦੇ ਵਿੱਚ ਜਿਹੜੇ ਐਨੀਮਲ ਆ ਕੋਈ ਇੱਕ ਦੋ ਤੋਂ ਤਿੰਨਾਂ ਤਿੰਨਾਂ ਦਿਨਾਂ ਦੇ ਵਿੱਚ ਆਏ ਆ, ਠੀਕ ਆ ਜੀ। ਸੂਸਵਾ ਦੇ ਵਿੱਚ ਆ ਪਸ਼ੂ, ਤਹਿ ਵੀ ਇੱਕ ਵਾਰੀ ਲਾ ਜਾਂਦੇ ਆ ਸੂਸਵਾ ਕੇ, ਕਿਉਂਕਿ ਬੱਚਾ ਵੇਖੋ ਤੁਸੀਂ ਪਲਿਆ ਪਲੀਤਾ ਮਗਰ ਬੱਚਾ।
ਅਜੇ ਸੰਧੂ ਸਾਹਿਬ ਇੱਕ ਘੰਟਾ ਆ ਸੂਈ ਨੇ ਨੂੰ, ਬਾਕੀ ਜੇਰ ਦੀ ਵੀਡੀਓ ਆਪਾਂ ਬਣਾਵਾਂਗੇ।
ਹਾਂ
ਜਿਹੜਾ ਵੀਰ ਭਰਾ ਆਪਣੇ ਤੋਂ ਖਰੀਦਦਾਰੀ ਕਰੂਗਾ ਉਹਨੂੰ ਜੇਰ ਦੀ ਵੀਡੀਓ ਪ੍ਰੋਪਰ ਵਿਖਾਈ ਜਾਊਗੀ।
ਬਿਲਕੁਲ ਜੀ,
ਆ ਬਾਂਜੀ ਬਾਕੀ ਚੋਣ ਚਾਣ ਬਿਲਕੁਲ ਐਨ ਬਹੁਤ ਵਧੀਆ ਨਿਕਲੀ ਆ, ਸਾਫ ਸੁਥਰੀ ਆ ਜਿੰਨੀ ਹੈਗੀ ਆ, ਤੇ ਵਜਨ ਮੱਟਾ ਵੀ ਵੱਡਾ ਵਾ।
ਠੀਕ ਆ ਜੀ, ਠੀਕ ਆ, ਠੀਕ ਆ, ਬਿਲਕੁਲ। ਕੱਦ ਵੱਡਾ ਉਹ ਵੀ ਕੱਦ ਵੱਡਾ, ਠੀਕ ਆ ਜੀ, ਕੱਦ ਵੱਡਾ।
ਹਾਂਜੀ ਹਾਂਜੀ
ਬਾਕੀ ਥਣ ਤੁਸੀਂ ਚੈੱਕ ਕਰੋ, ਹੱਥੀ ਮੁੱਠੀ ਵਾਲਾ ਥਣ ਆ।
ਤੇ ਕੁਝ ਕੁ ਜਿਹੜਾ ਬੋਲਾ ਬੋਲਾ ਕੱਢ ਕੇ ਇਹਨੂੰ ਪਿਆਇਆ ਗਿਆ, ਠੀਕ ਆ ਜੀ, ਤਾਂ ਜੋ ਸੌਖੀ ਜੇਰ ਜੂਰ ਪਾ ਦੇਵੇ।
ਹਾਂਜੀ ਹਾਂਜੀ।
ਹਾਈਟ ਕੱਦ ਦੀ ਵੱਡੀ ਆ, ਥਣ ਕੋਲੋਂ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਆ ਜੀ, ਮੋਟੇ ਥਣ ਆ ਤੇ ਹੱਥੀ ਮੁੱਠੀ ਵਾਲਾ ਥਣ ਆ। ਆਹ ਦੇਖੋ ਜੀ,
ਭਾਈ ਯਾਰੀ ਖੜੀਆਂ ਗਾੜੀਆਂ ਕੋਈ।
ਆ ਬੱਚੇ ਦਾ ਕਰਦੀ ਥੋੜਾ ਸੂਈ ਸਵਾਈ ਕਰਕੇ, ਕੋਈ ਗੱਲ ਨਹੀਂ, ਜਾਣ ਦੇ ਬੱਚੇ ਦੇ, ਜਾਣ ਦੋ ਬੱਚੇ ਦੇ।
ਹਾਂਜੀ ਹਾਂਜੀ, ਬੱਚੇ ਦਾ ਥੋੜਾ ਜਿਹਾ ਥੋੜਾ ਜਿਹਾ ਆਪਾਂ ਇੱਥੇ ਤੋੜ ਦਿੰਨੇ ਨੇ। ਫੜ ਲਾ ਚਾਚਾ ਗਾੜੀਆਂ, ਡੰਡਾ ਹੀ ਫੜੀ ਫਿਰਦਾ। ਇੱਥੇ ਤੋੜ ਕੇ ਵਿਖਾ ਦਿੰਨੇ ਆਪਾਂ ਗਾੜੀਆਂ।
ਬਿਲਕੁਲ। ਅੱਛਾ ਸੰਦੀਪ, ਕਿਸੇ ਰਕਮ ਦੀ ਕੋਈ ਭੂਰ ਛੱਟੇ ਵਾਲੀ ਗੱਲ ਤੇ ਨਹੀਂ?
ਸੰਧੂ ਸਾਹਿਬ, ਕੋਈ ਵੀ ਕਮੀ ਪੇਸ਼ੀ ਹੋਵੇ ਤੇ ਆਪਾਂ ਇੱਥੇ ਬੈਠੇ ਆ ਜੀ।
ਠੀਕ ਹੈ ਬਈ।
ਐਨ ਸੋਨੇ ਵਰਗੀ ਚਵਾਈ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ। ਥੋੜਾ ਜਿਹਾ ਡਰਦੀ ਜ਼ਰੂਰ ਆ, ਬਾਕੀ ਠੰਡੀ ਧੀਰੀ ਜਿੰਨੀ ਹੈਗੀ ਆ।
ਹਾਂ ਹਾਂ, ਲੈ ਚਲੋ ਜੀ। ਲਓ ਵੀ ਐ ਸੀਲ ਸਲਾਗਾ, ਠੰਡੀ ਧੀਰੀ ਆ, ਠੀਕ ਆ ਜੀ। ਤੇ ਬਾਕੀ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਧਾਰਾ ਧੂਰਾ ਮਾਰ ਕੇ ਤਸੱਲੀ ਦੇ ਨਾਲ ਦਿਖਾ ਦਿਆਂਗੇ। ਹਜੇ ਤਾਂ ਕਰਮਾਂ ਦੀ ਦਿੱਤੇ ਤੱਕ ਕਿਲੋ, ਡੇਢ ਕਿਲੋ, ਦੋ ਕਿਲੋ ਖੰਡ ਹਜੇ ਬੋਲਾ ਬੋਲਾ ਹੀ ਚੋਇਆ, ਠੀਕ ਆ ਜੀ।
ਬਾਕੀ ਵੱਡੀ ਵਹਿੜ ਆ ਸੰਧੂ ਸਾਹਿਬ, ਦੁੱਧ ਵੀ ਚੰਗਾ ਚਵਾ ਦੂਗੀ ਕਰਮਾਂ ਵਾਲੀ।
ਹਾਂ, ਲਓ ਬੰਨ ਦੋ ਜੀ।
ਹਾਂ, ਨਸਲ ਬਰੀਡ ਵਾਲੀ ਆ। ਲਓ ਬੱਚਾ ਜੀ।
ਠੀਕ ਆ। ਲੈ ਵੀ ਸੰਦੀਪ, ਕੀ ਡਿਮਾਂਡ ਕਰਤੀ, ਦੇਣੀ ਕਿੰਨੇ ਦੀ ਆ?
ਸੰਧੂ ਸਾਹਿਬ, ਆਪ ਮੁੱਲ ਕਰਦੇ ਆ ਇਹਦਾ ਬਿਆਸੀ ਹਜ਼ਾਰ ਰੁਪਇਆ, ਤੇ ਦੋ ਘੱਟ ਅੱਸੀ ਦੀ ਵਹਿੜ ਦੇ ਦਈਏ।
ਹਾਂ, ਦੋ ਘੱਟ ਸੀ ਅਠੱਤਰ ਦੀ, ਜਾਇਜ਼ ਹੀ ਕਰਦੇ, ਹੋਰ ਕਰਦੇ ਪਝੱਤਰ ਦੀ।
ਹਾਂਜੀ, ਪਝੱਤਰ ਹਜ਼ਾਰ ਦੀ ਜਾਣ ਦੀ ਹੈ। ਹਾਂਜੀ,
ਬਾਕੀ ਫਿਰ ਵੀ ਆਏਗਾ ਤਾਂ ਮੌਕੇ ਤੇ ਹੋ ਜਾਊਗਾ ਛੋਟ ਛੱਪਾ
ਕਰ ਦਾਂਗੇ, ਬਹੱਤਰ ਹਜ਼ਾਰ ਦੀ ਦੇ ਦਾਂਗੇ ਲਾਸਟ ਸੰਧੂ ਸਾਹਿਬ।
ਵੀ ਲੈ ਦੇ ਬਹੱਤਰ।
ਬਹੱਤਰ ਹਜ਼ਾਰ ਚੋਂ ਸੌ ਰੁਪਇਆ ਛੋੜ ਹੀ ਹੋਣੀ ਹੈ ਜੀ।
ਠੀਕ ਹੈ ਵੀਰੇ।
ਹਾਂਜੀ, ਲੈਣ ਦੇਣ ਬਹੱਤਰ ਹਜ਼ਾਰ ਰੁਪਇਆ।
ਲਓ ਵੀ ਹਾਂ ਨਾ ਜਿਹੜੀ ਬਹੱਤਰ ਹਜ਼ਾਰ ਦੀ ਮਿਲ ਜੂਗੀ, ਬਹੱਤਰ ਹਜ਼ਾਰ ਦੀ, ਠੀਕ ਹੈ ਜੀ, ਲੈ ਦੇ ਹੀ ਆ। ਬਾਕੀ ਵੱਛੀ ਦੀਆਂ ਧਾਰਾਂ ਧੂਰਾਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ। ਬੱਚਾ ਇੱਕ ਵਾਰੀ ਲਾ ਦਿੰਦੇ ਆ ਇਹਨੂੰ, ਠੀਕ ਹੈ ਜੀ। ਇਸ ਤੋਂ ਪਹਿਲਾਂ ਵੱਡੀ ਆ ਬਿਲਕੁਲ ਜੀ, ਬਿਲਕੁਲ, ਕੱਦ ਵੱਡਾ।
ਬਾਕੀ ਵੱਡੀ ਵੱਛੀ ਆ ਸੰਧੂ ਸਾਹਿਬ, ਜਿੰਨੀ ਵੀ ਹੈਗੀ ਆ ਸੁਥਰੀ, ਚਮਕ ਤਮਕ ਬੜੀ ਜ਼ਿਆਦੀ ਆ।
ਤੇ ਇੱਕ ਆਪਣੇ ਕੋਲ ਇੱਧਰ ਸੰਦੀਪ ਜਰਸੀ ਕ੍ਰੋਸ ਹੀ ਆ ਗਈ ਆ।
ਜਰਸੀ ਕ੍ਰਾਸ ਆ ਗਈ ਸੰਧੂ ਸਾਹਿਬ, ਇਹਨਾਂ ਦੇ ਕਰਮਾਂ ਵਾਲੇ ਨੂੰ ਬੜੀ ਚਵਾਈ ਚੋਈ ਲੱਗੀ ਐਨ ਇੱਕ ਨੰਬਰ ਆ ਵੀ ਚੋਣ ਚਾਣ।
ਅੱਛਾ ਜੀ, ਇਹ ਅੱਜ ਕਿੰਨੇ ਦਿਨਾਂ 'ਚ ਚੱਲਣ ਡਈ ਆ?
ਤੇ ਇਹ ਸੰਧੂ ਸਾਹਿਬ ਅੱਜ ਇਹਨੂੰ ਪੰਜਵਾਂ ਦਿਨ ਜੇ ਸੂਈ ਨੂੰ, ਬੱਚਾ ਮਗਰ ਜੇ।
ਲਓ ਜੀ, ਪੰਜਾਂ ਦਿਨਾਂ ਦੀ ਸੂਈ ਆ।
ਹਾਂਜੀ
ਆਹ ਦੇਖੋ ਜੀ, ਪੰਜਾਂ ਦਿਨਾਂ ਦੀ ਸੂਈ ਆ, ਸੂਆ ਦੂਜਾ ਹੀ ਆ ਵੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਚਵਾਈ ਚੋਈ ਚੰਗੀ ਨਿਕਲੀ ਇਹ ਵੀ।
ਠੀਕ ਆ। ਬੱਚਾ ਮਗਰ ਤੇ ਕੀ ਆ?
ਬੱਚਾ ਆ ਗਿਆ ਇਹਦੇ ਮਗਰ।
ਲਓ ਜੀ, ਬੱਚਾ ਮਗਰ ਆ, ਠੀਕ ਆ ਜੀ। ਤੇ ਹੁਣ ਸੰਦੀਪ ਪੰਜਾਂ ਦਿਨਾਂ ਦੀ ਸੂਈ ਆ, ਬੋਲਾ ਬੋਲਾ ਜਾਂ ਕੱਚਾ ਦੁੱਧ ਕਿੰਨਾ ਕੁ ਚੱਲੇ?
ਅਠਾਰਾਂ ਕਿਲੋ ਦੁੱਧ ਸੰਧੂ ਸਾਹਿਬ ਬਣਾਵਾਂਗੇ, ਸਤਾਰਾਂ ਅਠਾਰਾਂ ਕਿਲੋ, ਸਤਾਰਾਂ ਅਠਾਰਾਂ ਲੀਟਰ ਜਿੰਨਾ ਮਰਜ਼ੀ ਕੋਈ ਚੋਲੇ।
ਬਾਰਾਂ, ਸਤਾਰਾਂ, ਅਠਾਰਾਂ। ਲੈ ਵੀ, ਸੋ ਸਤਾਰਾਂ ਅਠਾਰਾਂ ਲੀਟਰ ਦੋਸਤੋ ਦੁੱਧ ਕੋਈ ਮੰਨ ਲਿਆ, ਅੱਜ ਪੰਜਾਂ ਚੌਂ ਦਿਨਾਂ ਦੀ ਸੂਈ ਹੈ, ਬੋਲੇ ਬੂਲੇ ਚੋਂ ਤਾਂ ਬਾਹਰ ਆ ਗਈ ਹੈ, ਕੱਚਾ ਦੁੱਧ ਮੰਨ ਲਏ ਕੋਈ, ਠੀਕ ਹੈ ਜੀ।
ਹਾਂਜੀ ਹਾਂਜੀ, ਕੱਚਾ ਦੁੱਧ ਹੀ ਆ ਸੰਧੂ ਸਾਹਿਬ ਅਜੇ।
ਹਾਂ,
ਬਾਕੀ ਫੇਸ ਕੁਆਲਿਟੀ ਵਿਖਾਓ ਇੱਕ ਰਿਆਨ ਪਿਓਰ। ਆਹ ਵੇਖੋ ਡੂਲ ਪੈਂਦਾ,
ਸੋ ਮੂੰਹ ਮੱਥੇ ਦੀ ਕਰੋ ਚੈੱਕ, ਬਿਲਕੁਲ ਛੋਟੀ ਬੂਥੀ ਆ, ਜਿਵੇਂ ਜਰਸੀ ਬਰੀਡ ਨੂੰ ਆਪਾਂ ਬੱਚੀ ਨੂੰ ਵੇਖਦੇ ਆ, ਠੀਕ ਹੈ ਜੀ, ਉਦਾਂ ਦੀ ਬੂਥੀ ਹੈ, ਬਿਲਕੁਲ ਛੋਟੀ ਹੈ, ਕ੍ਰੋਸਿੰਗ ਦੇ ਵਿੱਚ ਆ, ਠੀਕ ਹੈ ਜੀ, ਕੋਈ ਜਰਸੀ ਦੇ ਨਾਲ ਐਚ ਐਫ ਦਾ ਕ੍ਰੋਸ ਲਾ ਲੇ। ਵਜਨ ਵੇਟ ਬਹੁਤ ਜ਼ਿਆਦਾ ਆ, ਵੱਡੀ ਆ, ਵਜਨ ਵੇਟ ਪੂਰਾ, ਜਿਵੇਂ ਇੱਕ ਪੰਜਾਬ ਵਾਲੀ ਜਰਸੀ ਵੇਖਦੇ ਆ ਆਪਾਂ ਓਰੀਜਨਲ, ਠੀਕ ਹੈ ਜੀ, ਓਡਾ ਕੱਦ ਕਾਠ ਆ, ਪਰ ਇਹ ਇਹ ਕ੍ਰੋਸ ਵਿੱਚ ਆ।
ਵੱਡੀ ਵਹਿੜ ਆ ਸੰਧੂ ਸਾਹਿਬ।
ਆਹ ਦੇਖੋ, ਥਣ ਵੀ ਕੋਈ ਛੋਟਾ ਜਿਹਾ ਥਣ ਨੀਗਾ, ਹੱਥੀ ਚਵਾਈ ਦੇ ਵਿੱਚ ਕਿਸੇ ਭਰਾ ਨੂੰ ਕੋਈ ਮੁਸ਼ਕਲ ਨਹੀਂ ਆਉਂਦੀ।
ਬਿਲਕੁਲ ਸੰਧੂ ਸਾਹਿਬ, ਹੱਥੀ ਚਵਾਈ ਵਾਲਾ ਥਣ ਤੇ ਬਾਕੀ ਠੰਡੀ ਧੀਰੀ, ਭਾਵੇਂ ਇਸ ਤਰ੍ਹਾਂ ਹੱਥ ਫੇਰੀ ਜਾਓ। ਵੇਖੋ, ਇਹਦੀਆਂ ਭਾਵੇਂ ਧਾਰਾਂ ਮਾਰ ਕੇ ਵਿਖਾ ਹੀ ਦਿੰਨੇ ਆਪਾਂ। ਆਹ ਅਗਲੇ ਥਾਂ ਦੀ ਵੇਖੋ ਜੀ।
ਲਓ ਜੀ, ਠੀਕ ਹੈ ਜੀ। ਸੋ ਦੋ ਦੋ ਚਾਰ ਚਾਰ ਧਾਰਾਂ ਨਾਲ ਦੀ ਨਾਲ ਹੀ ਮਾਰ ਕੇ ਦਿਖਾ ਦਿੰਦੇ ਆ। ਸੋ ਕਿਸੇ ਰਕਮ ਦਾ ਕੋਈ ਭੂਰ ਨਹੀਂ, ਕੋਈ ਛਟਾ ਨਹੀਂਗਾ, ਠੀਕ ਹੈ ਜੀ। ਠੀਕ ਹੈ ਜੀ, ਲਓ ਮੋੜ ਦਿਓ ਜੀ।
ਬੰਦ ਜੀ ਵੀਰ ਜੀ।
ਆ ਬੰਨ ਦਿਓ, ਬੰਨ ਦਿਓ, ਬੰਨ ਦਿਓ।
ਵੱਡੀ ਵੈੜ ਆ ਸੰਧੂ ਸਾਹਿਬ, ਸ਼ੱਕ ਹੀ ਕੋਈ ਨਹੀਂਗਾ ਕਰਮ ਵਾਲੀ, ਵਜਨ ਵੱਟੇ ਵਾਲੀ ਜਿੰਨੀ ਹੈਗੀ।
ਲਓ ਜੀ, ਠੀਕ ਹੈ ਜੀ। ਇਹ ਦੋਸਤੋ ਦੂਜਾ ਸੂਆ ਸੂਈ ਹੈ ਕਿ ਸਤਾਰਾਂ ਅਠਾਰਾਂ ਸਤਾਰਾਂ ਲੀਟਰ ਤੇ ਚੱਲਣ ਡਈ ਹੈ ਇਸ ਵਕਤ।
ਹਾਂਜੀ,
ਥਣਾਂ ਤੋਂ ਉਹਨਾਂ ਦੀ ਸਾਫ ਸੁਥਰੀ, ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ। ਲੈ ਵੀ ਸੰਦੀਪ, ਇਹਦੀ ਡਿਮਾਂਡ ਵੀ ਦੱਸ ਦੇ ਨਾਲ ਦੀ ਨਾਲ, ਕੀ ਮੁੱਲ ਕਰਦਾ ਇਹਦਾ?
ਇੱਕ ਨੰਬਰ ਚਵਾਈ। ਸੰਧੂ ਸਾਹਿਬ, ਮੁੱਲ ਇਹਦਾ ਕਰਦੇ ਆ ਆਪਾਂ ਪਝੱਤਰ ਹਜ਼ਾਰ ਰੁਪਈਆ ਜੀ।
ਪਝੱਤਰ।
ਹਾਂਜੀ,
ਹਾਂ ਨਾ ਵਾਲੀ ਗੱਲਬਾਤ ਕੀ ਹੈ?
ਸੱਤਰ ਹਜ਼ਾਰ ਦੀ ਵੱਛੀ ਦੇ ਦਈਏ।
ਸੱਤਰ।
ਹਾਂਜੀ, ਸਤਾਹਠ ਹਜ਼ਾਰ ਦੀ ਦੇ ਦਈਏ ਫਿਰ।
ਆਉਣ ਦੀ ਥੱਲੇ ਕਰ ਦਈਏ ਹੋਰ ਵੀ, ਸਤਾਹਠ ਦੀ ਦੇ ਦਿਓ।
ਜੈਸ ਨੂੰ ਪੈਂਹਠ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ, ਇਹ ਚੋਂ ਸੌ ਰੁਪਈਆ ਛੋੜ ਹੀ ਹੋਣੀ ਹੈ।
ਲੈ ਵੀ, ਲਓ ਵੀ ਪੈਂਹਠ ਹਜ਼ਾਰ ਦੀ ਆ।
ਤੁਹਾਨੂੰ ਪਤਾ ਆਪਣਾ ਮੁੱਲ ਫਿਕਸ ਹੁੰਦਾ, ਕਿਉਂਕਿ ਆਪਾਂ ਮੁੜ ਕੇ ਨਹੀਂ ਇਹ ਘਟਾਉਂਦੇ, ਜਿਹੜੇ ਪਹਿਲਾਂ ਘਟਾਤਾ ਘਟਾਤਾ।
ਬਿਲਕੁਲ ਜੀ। ਲਓ ਵੀ ਪੈਂਹਠ ਹਜ਼ਾਰ ਦੀ ਇਹ ਵੈੜ ਮਿਲ ਜੂਗੀ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ ਵੱਛੀ ਦੇਵਾਂਗੇ ਜੀ।
ਬਾਕੀ ਥਣ ਵੇਖੋ ਤੁਸੀਂ ਨੇੜੇ ਤੋਂ, ਬਹੁਤ ਵਧੀਆ ਮੁੱਠੀ ਮੁੱਠੀ ਥਣ ਆ, ਬਹੁਤ ਵਧੀਆ।
ਲੇਵਾ ਵੀ ਨਿੱਗਰ ਜੇ ਸੰਧੂ ਸਾਹਿਬ ਜਿੰਨਾ ਹੈਗਾ।
ਲਓ ਵੀ ਇਹ ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਦੀ ਮਿਲ ਜੂਗੀ। ਇੱਧਰ ਸੰਦੀਪ ਆਪ ਸਮਾਜ ਆ ਗਈ, ਬੈਠ ਦੀਆਂ ਧਾਰਾਂ ਮਾਰਦੇ ਆ ਜੀ।
ਵੇਖੋ ਲੇਵਾ ਵੇਖੋ ਕਿੱਡਾ ਵਧੀਆ ਲੱਗਾ।
ਠੀਕ ਹੈ ਜੀ,
ਬਾਕੀ ਵਜਨ ਲੋਡ ਵੇਖੋ ਕਿੱਡਾ।
ਚੰਗੀ ਹੈ ਬੱਚੀ, ਚੰਗੀ ਹੈ ਤੇ ਲਾਊਗੀ ਟਾਪ ਕੋਈ ਅਠਾਰਾਂ ਵੀਹ ਵੀਹ ਲੀਟਰ ਤੋਂ ਮਖੌਲਾਂ ਹੀ ਕਰੂਗੀ।
ਹਾਂਜੀ, ਵੀਹ ਲੀਟਰ ਤੋਂ ਪਲੱਸ ਹੀ ਚੱਲੂਗੀ। ਬੰਦ ਮਰੀਤੇ ਇਹਨੂੰ।
ਆ ਆ ਲਓ ਜੀ, ਲਓ ਜੀ, ਠੀਕ ਹੈ ਜੀ। ਘੰਟਾ ਦੋ ਕੁ ਘੰਟੇ ਹੋ ਗਏ ਸੰਦੀਪ ਇਹਨੂੰ।
ਹਾਂ, ਘੰਟਾ ਹੋ ਗਿਆ ਸੰਧੂ ਸਾਹਿਬ ਸੂਈ ਨੂੰ। ਬਾਕੀ ਚਵਾਈ ਵੇਖੋ ਕਿੱਡੀ ਚੰਗੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਲਓ ਜੀ, ਠੀਕ ਹੈ ਜੀ। ਸੋ ਬਿਲਕੁਲ ਪੀਲਾ ਬੌਲਾ ਹੀ ਹੈ, ਠੀਕ ਹੈ ਜੀ।
ਲਓ ਜੀ,
ਲਓ ਜੀ, ਠੀਕ ਹੈ ਜੀ। ਬਿਲਕੁਲ ਗੰਨੇ ਵਰਗੀ ਮੋਟੀ ਧਾਰ, ਬਿਲਕੁਲ ਪੋਲੀ ਚਵਾਈ ਹੈ, ਠੀਕ ਹੈ ਜੀ।
ਇੱਕ ਨੰਬਰ ਚਵਾਈ ਆ ਸੰਧੂ ਸਾਹਿਬ, ਬਾਕੀ ਸਾਫ ਸੁਥਰੀ ਚੰਗੀ ਆ ਤੇ ਵੈੜ ਵੀ ਵੱਡੀ ਆ, ਕੋਈ ਛੋਟੀ ਨਹੀਂ ਗੀ, ਵਜਨ ਵੱਟਾ ਬਹੁਤ ਜ਼ਿਆਦਾ।
ਹਾਂ ਠੀਕ ਹੈ ਵੀਰੇ। ਲੈ ਵੀ ਸੰਦੀਪ, ਅੱਗੇ ਆਪਣੇ ਕੋਲ ਜਿਹੜੀ ਆਹ ਗਾਂ ਖੜੀ ਵੀਰ,
ਹਾਂਜੀ, ਇਹ ਤੀਜੇ ਨੰਬਰ ਤੇ ਆ ਗਈ ਸੰਧੂ ਸਾਹਿਬ।
ਆਹ
ਇਹਦੇ ਥੱਲੇ ਕੋਈ ਅਠਾਰਾਂ ਉੱਨੀ ਕਿਲੋ ਦੁੱਧ ਤਿਆਰ ਆ ਜੀ।
ਢਾਂਚੇ ਢੂੰਚੇ ਦੇ ਵੀ ਊਠ ਵਰਗੀ ਆ।
ਹਾਂ, ਬਹੁਤ ਵੱਡੀ ਵੈੜ ਹੈ ਜੀ, ਬਾਕੀ ਸਾਫ ਸੁਥਰੀ ਚੰਗੀ ਆ,
ਲਓ ਵੀ ਫੁੱਲ ਵੱਡੀ ਆ, ਠੀਕ ਹੈ ਜੀ। ਕੱਦ ਬੁੱਤ ਵਾਲੀ ਆ, ਪੂਰੀ ਵੱਡੀ। ਇੱਕ ਹੋਰ ਤੁਹਾਨੂੰ ਆਪਾਂ ਜਿਹੜੀ ਇਹ ਗਾਂ ਤੁਹਾਨੂੰ ਦਿਖਾਉਣ ਡਏ ਆ।
ਸਫਾਈ ਸਫੂਈ ਬਹੁਤ ਜ਼ਿਆਦਾ ਚੰਗੀ ਆ।
ਸੰਦੀਪ, ਇਹਦਾ ਸੂਆ
ਇਹਨੂੰ ਬੱਚਾ ਸੁਬਾ ਤੀਜਾ ਸੰਧੂ ਸਾਹਿਬ,
ਤੀਜਾ, ਮਗਰ ਬੱਚਾ।
ਮਗਰ ਬੱਚਾ ਆ ਗਿਆ ਜੀ।
ਅੱਜ ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਸੂਈ ਨੂੰ ਹੋ ਹੀ ਗਏ ਛੇ ਸੱਤ ਦਿਨ ਜੀ,
ਲਓ ਵੀ ਛੇ ਸੱਤ ਕੁ ਦਿਨ ਦਾ ਸਮਾਂ ਹੋ ਗਿਆ। ਦੁੱਧ ਕਿੰਨੇ ਕੁ ਤੇ ਆ ਗਈ ਹੈ?
ਇਹ ਅਠਾਰਾਂ ਵੀਹ ਤੇ।
ਲਓ ਵੀ ਅਠਾਰਾਂ ਵੀਹ ਦੋ ਸੌ ਲੀਟਰ ਦੇ ਥੱਲੇ ਦੁੱਧ ਹੋਣਾ ਹਾਜ਼ਰ ਆ, ਠੀਕ ਆ ਜੀ।
ਹਾਂਜੀ,
ਕੋਈ ਛੇ ਸੱਤਾਂ ਸੱਤਾਂ ਕੁ ਦਿਨਾਂ ਦੀ ਸੂਈ ਆ ਤੇ ਅਠਾਰਾਂ ਵੀਹ ਲੀਟਰ ਇਸ ਵਕਤ ਦੇ ਥੱਲੇ ਦੁੱਧ ਤੇ ਵੱਡਾ ਕੱਦ, ਠੀਕ ਆ ਜੀ। ਕੱਦ ਬਹੁਤ ਤੁਸੀਂ ਆਪ ਹੀ ਚੈੱਕ ਕਰ ਲਓ, ਫੁੱਲ ਵੱਡੀ ਹਾਈਟ ਦੇ ਵਿੱਚ ਆ।
ਬੋਲਿਓ ਵੀਰ ਜੀ, ਇੱਥੋਂ ਕਿ ਬਾਹਰ ਕੱਢੀਏ।
ਹਾਂ, ਕੋਈ ਨੀ, ਮਾੜਾ ਜਿਹਾ ਘੁਮਾ ਲਿਓ ਸੰਦੀਪ, ਘੁਮਾ ਦਿਓ ਅੱਗੋਂ।
ਬਾਕੀ ਤੋਰਾ ਤਰਾ ਵੀ ਚੰਗਾ ਸੰਧੂ ਸਾਹਿਬ ਐਨ।
ਲਓ ਜੀ, ਠੀਕ ਆ ਜੀ। ਸੋ ਢਾਂਚੇ ਢੂੰਚੇ ਦੀ ਐਕਸਟਰਾ ਆਰਡੀਨਰੀ ਆ, ਠੀਕ ਆ ਜੀ। ਹਾਈਟ ਕੱਦ ਵੀ ਬਾਕੀ ਕ੍ਰਾਸ ਵਿੱਚ ਹੀ ਆ ਗਈ ਸੰਦੀਪ ਜੀ ਐਚ ਐਫ ਦੇ।
ਹਾਂਜੀ ਹਾਂਜੀ, ਐਚ ਐਫ ਦਾ ਕ੍ਰਾਸ ਹੀ ਆ ਗਿਆ ਜੀ, ਸਾਹੀਵਾਲ ਦਾ।
ਆ ਆ ਲਓ ਜੀ।
ਅੱਛਾ, ਸਾਹੀਵਾਲ ਦਾ ਕ੍ਰਾਸ ਹੋ ਗਿਆ। ਬਾਕੀ ਠੰਡੀ ਧੀਰੀ, ਇਹਨੂੰ ਮੰਗਾ ਪਾਉਣ ਦੀ ਵੀ ਕਰਮਾਂ ਵਾਲੀ ਲੋੜ ਨਹੀਂ।
ਹਾਂ,
ਬਰੀਕੇ ਲਾ ਦੇ ਬੱਚਾ ਇਹਦੇ ਥੱਲੇ ਵੀਰ। ਵਹਿੜਾ ਸਾਨੂੰ ਰੋਜ਼ ਰੋਜ਼ ਤਕਰੀਬਨ ਵਿਕੀ ਜਾਂਦਾ ਮਾਲ ਆਪਣਾ ਮਾਲ ਇਹ ਲੈ ਜਾਂਦੇ ਲੈ ਜਾਂਦੇ ਜੀ ਰੋਜ਼ ਹੀ।
ਵੀ ਪੰਜ ਚਾਰ ਨਾਗ ਦੇ ਹਿੱਲ ਜਾਂਦੇ ਰੋਜ਼।
ਪਰਸੋਂ ਚੌਥ ਆਪਾਂ ਆਪਣੇ ਦਿੱਤੀ ਤੇ ਆਪਣੇ ਕੋਲ ਦਸ ਨਾ ਵੀ ਚਵਾਂ ਦੀ ਆਪਾਂ ਕੇ ਬਾਅਦ ਚ ਪਾਵਾਂਗੇ ਤਾਂ ਸਗੋਂ ਚਾਰ ਪਹਿਲਾਂ ਹੀ ਵੇਖੀਆਂ।
ਹਾਂ ਹਾਂ। ਲੈ ਵੀ ਸੰਦੀਪ, ਇਹਦਾ ਮੁੱਲ ਡਿਮਾਂਡ ਕੀ ਕਰਦਾ? ਅਠਾਰਾਂ ਵੀਹ ਲੀਟਰ।
ਸਾਨੂੰ ਸਾਹਿਬ ਬਿਲਕੁਲ ਜਾਇਜ਼ ਹੀ ਡਿਮਾਂਡ ਕਰੀਏ ਇਹਦੀ, ਜਿਹੜਾ ਦੇ ਲਈ ਐਵੇਂ ਪਝੱਤਰ ਨਹੀਂ ਮੰਗਣਾ, ਸੱਤਰ ਨਹੀਂ ਮੰਗਣਾ, ਪੈਂਹਠ ਹਜ਼ਾਰ ਦੀ ਵਛੀ ਦੇ ਦਈਏ ਵੀ।
ਹਾਂ ਹਾਂ, ਪੈਂਹਠ ਹਜ਼ਾਰ ਦੀ
ਹਾਂਜੀ,
ਕਰਦੇ ਰਿਆਇਤ, ਰਿਆਇਤ ਕਰ ਦੇ
ਕਰ ਦਈਏ, ਬਾਹਰ ਵੀ ਦੇ ਦਈਏ,
ਬਾਹਰ ਦੇ ਸੱਠੋਂ ਮਾਨਤਾਨ ਕਰੀਏ, ਕਰ ਦਈਏ, ਚਲ ਦੇ ਦੋ।
ਛੋਟੇ ਵੀ ਮਾਨਤਾਨ ਕਰ ਦਈਏ, ਸੱਠ ਦੀ ਦੇ ਦਈਏ ਯਾਰ ਪੂਰੇ ਦੀ,
ਬਾਕੀ ਖੁਸ਼ੀ ਨਾਲ ਚਲੋ।
ਹਜ਼ਾਰ ਰੁਪਇਆ ਛੱਡ ਦਾਂਗੇ, ਹਜ਼ਾਰ ਘੱਟ ਸੱਠ ਦੀ ਦੇ ਦਾਂਗੇ।
ਲਓ ਜੀ।
ਸੰਧੂ ਸਾਹਿਬ ਚਵਾਈ ਕੋਈ ਬਹੁਤ ਜ਼ਿਆਦਾ ਚੰਗੀ ਆ, ਬਾਕੀ ਵਜਨ ਮੱਟਾ ਵੀ ਵੱਡਾ ਵਾ।
ਹਾਂ ਹਾਂ, ਬਿਲਕੁਲ।
ਵੇਖੋ ਚਲੋ ਉਤਨਾ ਹੀ ਦੇਣੀ ਆ ਵਹਿੜਾਂ ਦਾ, ਕਈ ਅੱਸੀ ਅੱਸੀ ਪਚਾਸੀ ਪਚਾਸੀ ਮੰਗੀ ਜਾਂਦੇ ਸੰਧੂ ਸਾਹਿਬ ਬਾਹਰ ਏਡਣੀ ਆ ਵਹਿੜਾਂ ਦਾ।
ਲਓ ਵੀ ਬਾਕੀ ਭਰਾਵੋ ਫੁੱਲ ਕੱਦ ਬੁੱਤ ਦੀ ਆ।
ਹਾਂ
ਬਿਲਕੁਲ ਜੀ ਬਿਲਕੁਲ, ਡਿਮਾਂਡ ਹਰ ਇੱਕ ਭੈਣ ਭਰਾ ਕਰੀ ਜਾਂਦਾ ਤੇ ਲਈ ਵੀ ਜਾਂਦੇ, ਵੱਟੀ ਵੀ ਜਾਂਦੇ, ਪੈਸੇ ਵੇਚੀ ਵੀ ਜਾਂਦੇ ਆ।
ਹਾਂ, ਵੱਟੀ ਜਾਂਦੇ, ਬਾਕੀ ਵਿਕੀ ਜਾਂਦਾ ਸੰਧੂ ਸਾਹਿਬ। ਹੁਣ ਥੋੜਾ ਬਾਜ਼ਾਰ ਤੁਹਾਨੂੰ ਪਤਾ ਤੇਜ਼ ਆ ਵਹਿੜ ਦਾ ਤੇ ਬਿਲਕੁਲ।
ਬਿਲਕੁਲ ਬਿਲਕੁਲ ਜੀ। ਲਓ ਵੀ ਮਗਿਆ ਪੂਰਾ, ਠੀਕ ਹੈ ਜੀ। ਬਾਜ਼ਾਰ ਸਾਰੇ ਭਰਾਵਾਂ ਨੂੰ ਪਤਾ, ਚਲੋ ਬਾਹਲੀ ਦੱਸਣ ਦੀ ਲੋੜ ਨਹੀਂ ਕਿ ਸਾਰੇ ਵੀਰਾਂ ਨੇ ਤੁਰ ਫਿਰ ਕੇ ਪਸ਼ੂ ਟਰਾਈ ਕੀਤਾ ਹੁੰਦਾ।
ਹਾਂਜੀ ਸੰਧੂ ਸਾਹਿਬ ਕੱਦ ਵੇਖੋ ਕਿੱਡਾ ਵਾ। ਬਾਕੀ ਵਹਿੜ ਪਝੱਤਰ ਹਜ਼ਾਰ ਦੀ, ਚਲੋ ਵੀਰ ਭਰਾ ਕੋਈ ਸਾਂਭ ਲਈ, ਜੇ ਆਪਾਂ ਨੂੰ ਭਾਅ ਨਾ ਮਿਲੇ ਤਾਂ ਆਪਾਂ ਭਾਅ ਨਾਲ ਹੀ ਦੇ ਦੇਣੀ ਆ।
ਬਿਲਕੁਲ ਜੀ ਬਿਲਕੁਲ। ਪੰਜ ਛੇ ਪੰਜ ਫੁੱਟ ਉਹਨਾਂ ਦਾ ਸੱਤ ਅੱਠ ਇੰਚ ਦਾ ਕਰਦੀ ਆ।
ਗੱਲ ਮੁੱਕ ਹੈਗਾ ਹੈਗਾ ਸੰਧੂ ਸਾਹਿਬ ਹੈਗਾ।
ਲਓ ਵੀ ਠੀਕ ਹੈ ਜੀ, ਇਹ ਆਪਾਂ ਧਾਰਾਂ ਮਾਰ ਕੇ ਦਿਖਾ ਦਾਂਗੇ ਇਹਦੀਆਂ ਬਾਅਦ ਚ, ਠੀਕ ਹੈ ਜੀ। ਇਹ ਮਾਨਤਾਨ ਹੋ ਜਾਊਗਾ ਸੱਠ ਦੇ ਵਿੱਚ।
ਹਾਂਜੀ,
ਇੱਕ ਸੰਦੀਪ ਆਪਣੇ ਕੋਲ ਇਧਰ ਚੌਥੇ ਨੰਬਰ ਤੇ ਆ ਵੈੜ ਖੜੀ ਵੀਰ।
ਕ੍ਰਾਸ ਆ ਗਈ ਦੂਜਾ ਸੂਆ ਇਹ ਵੀ ਜੀ।
ਹਾਂ, ਇਹ ਗੱਭਣ ਆ ਗਈ ਆ।
ਇਹ ਗੱਬਣ ਸੰਧੂ ਸਾਹਿਬ, ਇਹ ਵੀ ਦੋ ਤੋਂ ਚਾਰ ਦਿਨ ਲੈ ਜਾਊਗੀ। ਬਾਕੀ ਥਣ ਭਾਂਡੇ ਦੀ ਚੰਗੀ ਆ, ਸਾਫ ਸੁਥਰੀ ਆ, ਥਣ ਵੀ ਚੰਗਾ ਲੱਗਾ ਕਰਮਾਂ ਵਾਲੀ ਨੂੰ।
ਲਓ ਵੀ ਠੀਕ ਹੈ ਜੀ। ਸੋ ਵੱਡਾ ਵਿਰਲਾ ਬਹੁਤ ਨੇ, ਅਜੇ ਦਿਨ ਲੈ ਜੂਗੀ, ਪੰਜ ਲੈ ਜੇ ਸੱਤ ਲੈ ਜੇ, ਦਿਨ ਇੰਨੇ ਕੁ ਕੱਢਦੀ ਆ, ਠੀਕ ਹੈ ਜੀ।
ਹਾਂ ਹਾਂ, ਸਾਫ ਸੁਥਰੀ ਆ, ਦਿਨ ਲੈ ਜਾਊਗੀ। ਹਾਂਜੀ,
ਆਹ ਜਿਹੜਾ ਥਣ ਤੁਸੀਂ ਵੇਖ ਲਓ, ਠੀਕ ਹੈ ਜੀ।
ਸਫਾਈ ਸਫੂਈ ਦੀ ਬਹੁਤ ਚੰਗੀ ਆ। ਬਾਕੀ ਸੰਧੂ ਸਾਹਿਬ ਜਿਹੜੇ ਵੀਰ ਨੇ ਵੀ ਖੜਨਾ ਡੰਗਰ, ਅਸੀਂ ਕਹਿੰਦੇ ਸਾਡੇ ਕੋਲ ਆ ਕੇ ਤਸੱਲੀ ਕਰਕੇ ਚੋ ਕੇ ਖੜੇ।
ਹਾਂ
ਜੇ ਕੋਈ ਆਨਲਾਈਨ ਮੰਗਾਉਂਦਾ ਅਸੀਂ ਪਸ਼ੂ ਇਸ ਤਰ੍ਹਾਂ ਭੇਜ ਦਾਂਗੇ।
ਆ
ਅਗਲਾ ਆਪਦੀ ਗੱਡੀ ਚੋਂ ਲਾਹ ਕੇ ਤਸੱਲੀ ਕਰਕੇ ਜੇ ਫਿੱਟ ਰੱਖ ਲੈ, ਜੇ ਕੋਈ ਫਾਲਟ ਹੈ ਤੇ ਉਸੇ ਲਈ ਉਸੇ ਗੱਡੀ 'ਚ ਲੱਦ ਕੇ ਘਰੇ ਘੱਲ ਵਾਪਸ ਭੇਜ ਦੇ, ਕੋਈ ਇਤਰਾਜ਼ ਨਹੀਂ ਗਾ ਜੀ, ਕਿਰਾਇਆ ਵੀ ਆਪਾਂ ਦੇਵਾਂਗੇ।
ਵੀ ਵਾਪਸ ਭੇਜ ਦੇ, ਠੀਕ ਹੈ। ਇਹ ਸੂਬਿਆਂ ਦੇ ਵਿੱਚ ਸੰਦੀਪ ਕਿੰਨਾ ਤੀਜਾ ਕਿ ਦੂਜਾ ਸੂੰਦੀ ਆ?
ਇਹ ਦੂਜੇ ਸੂਬਾ ਜੀ।
ਦੂਜਾ ਹੀ ਸੂਆ।
ਹਾਂਜੀ,
ਲਓ ਵੀ ਇੱਧਰ ਇੱਕ ਵਾਰ ਤੁਹਾਨੂੰ ਆਪਾਂ ਲੰਮਾ ਤੋਰ ਕੇ ਦਿਖਾ ਦਿੰਦੇ ਆ, ਠੀਕ ਹੈ ਜੀ। ਦੂਜਾ ਹੀ ਸੂਆ ਸੂਣਾ, ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਵੀ ਕਹਿ ਸਕਦੇ ਆ ਆਪਾਂ, ਵੱਡੀਆਂ ਦੇ ਵਿੱਚ ਵੀ ਆਉਂਦੀ ਆ। ਢਾਂਚੇ ਢੂੰਚੇ ਦੀ ਪੂਰੀ ਡਬਲ ਆ ਤੇ ਥੱਲਿਓਂ ਤੁਸੀਂ ਵੇਖ ਸਕਦੇ ਹੋ ਢੇਰ ਢੁੱਲ ਵੀ ਕਾਫੀ।
ਨਗਰ ਨੁਗਰ ਚੰਗੀ ਸੰਧੂ ਸਾਹਿਬ ਜਿੰਨੀ ਹੈਗੀ ਆ,
ਹਾਂ, ਅਜੇ ਲੈ ਜੂਗੀ ਦਿਨ ਕੋਈ ਪੰਜ ਚਾਰ।
ਲੈ ਜਾਣੇ ਜੀ ਨੇ।
ਹਾਂ
ਬਾਕੀ ਉਹ ਵੀ ਠੰਡੀ ਧੀਰੀ ਹੈ ਕਰਮਾਂ ਵਾਲੀ।
ਹੂੰ ਦੋ ਕੁ ਕਦਮ ਤੂੰ ਤੁਰਦਾ ਤੇ ਦੋ ਕੁ ਕਦਮ ਇਹ ਤੁਰਦੀ ਨਾਲ ਹੈ।
ਹਾਂਜੀ ਹਾਂਜੀ, ਮੈਂ ਹੱਥ ਤੇ ਫੇਰ ਕੇ ਵਿਖਾਉਣੇ ਆ, ਤਾਂ ਕਰਕੇ ਮੈਂ ਡੱਕ ਘਤੀ ਆਹ ਭਲਾ ਪਈਆਂ ਵੇ ਆਏ ਬੰਨੇ, ਆਹ ਭਲ ਜੇ ਪਰਲੇ ਬੰਨੇ ਤੇ ਚਲੋ ਅਜੇ ਭਲਾ ਭਲਾ ਜੇ ਵੱਛੀ ਆਈ ਆ।
ਉਹ ਆਦੀ ਜਿੱਥੇ ਠੀਕ ਹੈ ਜੀ, ਬਿਲਕੁਲ। ਭਲਾ ਭਲਾ ਪਾ ਕੇ ਚੱਡਾ ਚੁੱਡਾ ਚੰਗਾ ਕਰ ਲੂਗੀ ਅਜੇ,
ਬਾਕੀ ਹਾਂ ਚੰਗੀ ਖੋਲ ਜੂਗੀ, ਜੋ ਦੁੱਧ ਚੰਗਾ ਚਵਾ ਦੂਗੀ ਇਹ ਵੀ ਕਰਮਾਂ ਵਾਲੀ ਮਹਾਰਾਜ ਨੇ।
ਖੋਲਣ ਪਾ ਚੰਗਾ ਡਈ ਹੈ ਥੱਲੇ।
ਹਾਂਜੀ,
ਲਓ ਜੀ, ਠੀਕ ਹੈ ਜੀ। ਸੋ ਇਹ ਰੰਗ ਪ੍ਰਿੰਟ ਆ, ਫੈਸ਼ਨ ਪੂਸ਼ਨ ਤੁਸੀਂ ਵੈੜ ਦਾ ਦੇਖ ਲਓ। ਤੇ ਇਹ ਢਾਂਚੇ ਦੀ ਆ, ਹਾਈਟ ਮੀਡੀਅਮ ਦੇ ਵਿੱਚ ਆ, ਓਨੀ ਪਲੀ ਪਲੀਤੀ ਆ, ਠੀਕ ਆ ਜੀ, ਜਿਹੜੇ ਹਿਸਾਬ ਦੀ ਚਲੋ ਹਾਈਟ ਮੀਡੀਅਮ ਆ।
ਸੰਧੂ ਸਾਹਿਬ ਮਾਲ ਚੰਗਾ ਹੀ ਲਈਦਾ, ਤੁਹਾਨੂੰ ਪਤਾ ਨਿੱਗਰ ਮਾਲ ਲਈਦਾ ਆਪਾਂ, ਦੂਜੇ ਤੀਜੇ ਦਿਨ ਪੰਜ ਸੱਤ ਗਾਵਾਂ ਵੇਚ ਦੇ ਦੀਆਂ।
ਹੂੰ ਹੂੰ
ਵੀਡੀਓ ਆਪਣੀ ਇੱਕ ਦਿਨ ਛੱਡ ਕੇ ਇੱਕ ਦਿਨ ਹੁੰਦੀ ਆ। ਬੰਦ ਅਮਰੀਕਾ ਬੱਚਾ ਥਾਂ ਤੋਂ ਮਾੜਾ ਜਿਹਾ ਮਾਰ ਪਾਣੀ।
ਲਓ ਵੀ, ਠੀਕ ਆ ਜੀ। ਸੋ ਗੱਭਣ ਵੈੜ ਆ, ਠੀਕ ਆ ਜੀ।
ਚੰਗਾ ਵਜਨ ਲੋੜ ਆ,
ਬਾਕੀ ਜਿੰਨੀ ਵੀ ਆ ਸਾਫ ਸੁਥਰੀ ਆ, ਚੱਡੇ ਚੁੱਡੇ ਦੀ ਸਾਫ ਆ। ਤੇ ਬਾਕੀ ਤਿੱਪਣ ਤੁੱਪਣ ਇੱਕ ਨੰਬਰ ਆ, ਜਿਹਦੀ ਗਰੰਟੀ ਤਸੱਲੀ ਆ।
ਸੁਥਰੀ ਆ ਸੰਧੂ ਸਾਹਿਬ ਜਿੰਨੀ ਹੈਗੀ ਆ। ਇੱਕ ਨੰਬਰ ਤੇ ਪਣਾ ਸੰਧੂ ਸਾਹਿਬ, ਇੱਕ ਨੰਬਰ ਤੇ ਪਣਾ ਐ ਕਰਮ ਵਾਲੀ, ਜਿੱਦਾਂ ਮਰਜ਼ੀ ਟਿੱਪ ਕੇ ਤਸੱਲੀ ਕਰਕੇ ਜਿਹੜੇ ਵੀਰ ਨੇ ਵੀ ਖੜਨੀ ਖੜੇ ਆਪਣੇ ਨੂੰ।
ਆ ਲਓ ਜੀ, ਠੀਕ ਆ ਜੀ। ਹਾਂ ਲੈ,
ਬਾਕੀ ਥਣ ਵੀ ਚੰਗਾ ਲੱਗਾ ਵੇਖੋ,
ਹਾਂ ਠੀਕ ਆ ਜੀ।
ਅਜੇ ਭਲਾ ਭਲਾ ਡੁੱਬਾ ਥਣ, ਬਾਕੀ ਵਜਨ ਵੱਟਾ ਵੀ ਚੰਗਾ, ਨਿੱਗਰ ਆ ਵੈੜ ਜਿੰਨੀ ਹੈਗੀ ਸੰਧੂ ਸਾਹਿਬ।
ਹਾਂ ਚੰਗੀ ਆ ਫਿਰ। ਲੈ ਵੀ ਇਹ ਤਾਂ ਮੁੱਲ ਸੰਦੀਪ ਕਰ ਸਕਦਾ, ਕੀ ਕਰਦਾ?
ਸੰਧੂ ਸਾਹਿਬ ਚਲੋ ਸੂਈ ਸਵਾਈ ਤੇ ਭਾਵੇਂ ਸੱਤਰ ਦੀ ਵੇਚਦੀ ਹੈ, ਬਹੱਤਰ ਦੀ ਵੇਚਦੀ ਹੈ, ਅੱਜ ਆਪਾਂ ਸੱਤਰ ਹਜ਼ਾਰ ਰੁਪਇਆ ਦੀ ਡਿਮਾਂਡ ਕਰਦੇ ਹਾਂ, ਇਹ ਵੀ ਪੈਂਹਠ ਹਜ਼ਾਰ ਦੀ ਵੱਛੀ ਦੇਵਾਂਗੇ।
ਹਾਂ ਹਾਂ ਪੈਂਹਠ ਹਜ਼ਾਰ ਦੀ, ਠੀਕ ਆ।
ਹਾਂਜੀ,
ਛੋਟ ਛੱਪੇ ਕਰਕੇ ਕੀ ਆਊਗਾ?
ਸਾਰੀਆਂ ਛੋਟਾਂ ਕਰ ਦਈਏ, ਇਕਾਹਠ ਹਜ਼ਾਰ ਦੀ ਵੱਛੀ ਦੇ ਦਾਂਗੇ ਜਸਨ ਜੀ, ਇਕਾਹਠ ਹਜ਼ਾਰ ਦੀ ਵੈੜ ਦੇ ਦਾਂਗੇ ਸੰਧੂ ਸਾਹਿਬ।
ਐ ਕਸਰਾਂ ਕੱਢ ਕੇ ਕਿ ਇਕਾਹਠ ਹਜ਼ਾਰ ਦੀ। ਲਓ ਵੀ ਪੂਰੀ ਭਾਰੀ ਆ, ਫੁੱਲ ਵਜਨ ਲੋਡ ਦੇ ਵਿੱਚ ਵੈੜ ਹੈ।
ਹਾਂ, ਵੱਡੀ ਵੈੜ ਜੇ ਕੋਈ ਛੋਟੀ ਨਹੀਂ, ਚਲੋ ਗੱਭਣ ਆਪਾਂ ਇਕਾਹਠ ਦੀ ਦੇ ਦਾਂਗੇ, ਸੂਈ ਸਵਾਈ ਵੇਚੀ ਤੇ ਫਿਰ ਤੇ ਆਪਾਂ ਆਪਦੀ ਮਰਜ਼ੀ ਨਾਲ ਵੇਚਣੀ ਸੰਧੂ ਸਾਹਿਬ।
ਚਲੋ ਉਹ ਤਾਂ ਫਿਰ ਸੰਦੀਪ ਆ ਚੰਗਾ ਦੁੱਧ ਚਵਾ ਕੇ ਦੇ ਦਿਆਂਗੇ, ਫਿਰ ਉਸ ਨਾਲ ਮੁੱਲ ਗੱਲ ਬਣ ਜਾਣੀ,
ਚਲੋ ਹੁਣ ਚਾਰ ਦਿਨ ਅਗਲਾ ਭੈਣ ਭਰਾ ਸਾਂਭੇਗਾ, ਜੇ ਮੰਨ ਲਓ ਅਠਾਰਾਂ ਵੀਹ ਕਿਲੋ ਦੁੱਧ ਆਪਾਂ ਅਗਲੇ ਨੂੰ ਚਵਾ ਕੇ ਦਿੰਦੇ ਤਾਂ ਕੋਈ ਪੰਜ ਹਜ਼ਾਰ ਵੱਧ ਹੀ ਵਿਕਣੀ ਆ, ਉਹ ਘੱਟ ਵਿਕਣ ਵਾਲੀ ਜੇ ਗੱਲ ਨਹੀਂ ਕੀਤੀ।
ਵੱਧ ਹੀ ਵਿਕਦੀ ਹੈ। ਲਓ ਵੀ ਕਿਸੇ ਭਰਾ ਦੇ ਸਾਹਮਣੇ ਸੂਤ ਨਹੀਂ ਆ, ਠੀਕ ਆ ਜੀ।
ਹਾਂਜੀ, ਇਕਾਹਠ ਹਜ਼ਾਰ ਦੀ ਵੈੜ ਦੇ ਦਾਂਗੇ।
ਤੇ ਤਕਰੀਬਨ ਇਕਾਹਠ ਹਜ਼ਾਰ ਦੀ ਤੁਹਾਨੂੰ ਇਹ ਵੈੜ ਮਿਲ ਜੂਗੀ, ਇਕਾਹਠ ਹਜ਼ਾਰ ਦੀ, ਠੀਕ ਆ ਜੀ।
ਇਹਦੀਆਂ ਧਾਰਾਂ ਮਾਰ ਕੇ ਵਿਖਾ ਦਈਏ।
ਤੇ ਇੱਕ ਜਿਹੜੀ ਤੀਜੇ ਨੰਬਰ ਤੇ ਦਿਖਾਈ ਇਹਦੀਆਂ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਪਰੇ ਵੀਰੇ, ਇਹਨੂੰ ਕਰਮਾਂ ਵਾਲੀ ਨੂੰ ਮੰਗਾ ਪਾਉਣ ਦੀ ਵੀ ਲੋੜ ਨਹੀਂ। ਵੇਖੋ ਚਵਾਈਆਂ ਲੱਗੀਆਂ ਸੰਧੂ ਸਾਹਿਬ। ਚੋਣ ਨਾ ਡੰਗਰ ਮਾੜਾ ਲੈਣਾ ਤੇ ਨਾ ਲੋੜ ਹੀ ਆ, ਕਿਉਂਕਿ ਵੀਰਾਂ ਭਰਾਵਾਂ ਗਾੜੀ ਆਉਣਾ ਐ ਇੱਕ ਨੰਬਰ ਦਾ ਚੋਣ ਲੈਣਾ, ਤਸੱਲੀ ਕਰਕੇ ਡੰਗਰ ਲੈਣਾ।
ਬਸ ਬਸ ਜੀ।
ਜੇ ਗੱਭਣ ਵੀ ਲੈਣਾ ਤੇ ਉਹ ਵੀ ਕਿਲੋ ਡੇਢ ਕਿਲੋ ਭਰਾ ਕੇ ਡੰਗਰ ਲੈਣਾ।
ਹੂੰ ਉਹ ਵਿਸ਼ਵਾਸ ਬਣਿਆ ਸੰਦੀਪ।
ਹਾਂਜੀ ਹਾਂਜੀ, ਹੁਣ ਭੈਣ ਭਰਾ ਸਾਰੇ ਇੱਜ਼ਤ ਮਾਣ ਕਰਦੇ, ਆਨਲਾਈਨ ਮਾਲ ਆਪਣਾ ਜਾਂਦਾ।
ਹਾਂ
ਤੇ ਸੰਧੂ ਸਾਹਿਬ ਇਹ ਗੱਲ ਹੈ ਵੀ ਜੇ ਸੁਥਰਾ ਮਾਲ ਦੇਈਦਾ ਤਾਂ ਹੀ ਜਾਂਦਾ ਆਨਲਾਈਨ, ਤੇ ਜੇ ਜਾ ਕੇ ਦੱਸੋ ਕੁਝ ਤਾਂ ਨਿਕਲੇ ਕੁਝ, ਇੱਕ ਦੁੱਧ ਦਾ ਕੋਈ ਝੂਠ ਨਾ ਨਿਕਲੂਗਾ, ਜਿੱਦਾਂ ਮਰਜ਼ੀ ਜਿੰਨਾ ਦੱਸਾਂਗੇ ਉਨਾ ਹੀ ਨਿਕਲੂਗਾ ਜੀ।
ਹਾਂ ਚਲੋ ਚੰਗੀ ਗੱਲ ਆ।
ਹਾਂਜੀ ਵੀਰ ਜੀ,
ਅੱਗੇ ਨੈਕਸਟ ਇਧਰ ਦੋਸਤੋ ਆਪਾਂ ਲੈ ਆਉਣੇ ਤੁਹਾਨੂੰ ਇੱਕ ਆਹ ਵੈੜ ਦਿਖਾ ਦਿੰਦੇ ਆ, ਬਲੈਕ, ਇੱਕ ਰੰਗ ਬਿਲਕੁਲ ਬਲੈਕ।
ਅਮਰੀਕਾ ਵਾਲੇ ਬੱਚਾ ਲਾ ਇਹਨੂੰ ਪਸਾ।
ਇਹ ਗੱਭਣ ਸੰਦੀਪ, ਇਹਦਾ ਸੂਆ
ਸੰਧੂ ਸਾਹਿਬ ਗੱਭਣਿਆ ਵੈਰ ਦੂਜਾ ਸੂਆ।
ਦੂਜਾ ਲੈਂਦੀ ਹੈ ਦਿਨ ਤੋਂ।
ਹਾਂਜੀ, ਇਹਨਾਂ ਦਾ ਇਹਨਾਂ ਹਫ਼ਤੇ ਦੇ ਲਗਭਗ ਹੀ ਲੈ ਜੂਗੀ ਕਰਮ ਵਾਲੀ।
ਠੀਕ ਆ ਜੀ। ਲਓ ਜੀ,
ਥਣ ਭਾਂਡੇ ਦੀ ਚੰਗੀ ਆ, ਸਾਫ ਆ, ਸੁਥਰੀ ਜਿੰਨੀ ਹੈਗੀ ਵੈੜ, ਵੱਡੀ ਵੈੜ ਆ।
ਫੁੱਲ ਵਜਨ ਵੇਟ ਤੇ ਹਾਈਟ ਮੀਡੀਅਮ ਦੇ ਵਿੱਚ, ਫਾੜੀ ਵਾਲਾ ਚੱਡਾ, ਠੀਕ ਆ ਜੀ। ਆਹ ਦੇਖੋ, ਸੋ ਦੂਜਾ ਸੂਆ। ਸੋ ਕ੍ਰਾਸ ਵਹਿੜਾ ਨੇ, ਠੀਕ ਆ ਜੀ। ਕ੍ਰਾਸ ਵਹਿੜਾ ਦਾ ਉਹ ਆਂਦੇ ਵੀ ਅੱਜ ਮੇਲਾ ਲੱਗਾ ਪਿਆ ਕ੍ਰਾਸ ਵਹਿੜਾ ਦਾ।
ਸੰਧੂ ਸਾਹਿਬ ਡਿਮਾਂਡ ਵੀ ਉਹਨਾਂ ਦੀ ਆ, ਬਾਹਰ ਰਹਿ ਕੇ ਵੀਹ ਜਣੀ ਹੋਣਾ ਕਰੋ ਉਹਦੀ ਚੱਲਣੀਆਂ ਗਾਂ। ਘੋੜੀ ਵਰਗੀ ਚਾਲ ਢਾਲਿਆ ਵੈੜ ਦੀ,
ਹੂੰ ਹੂੰ
ਭਲਾ ਭੋਲਾ ਚਾਹੀ ਇਹ ਵੀ ਪੰਜ ਤੋਂ ਸੱਤ ਦਿਨ ਲਊਗੀ ਕਰਮ ਵਾਲੀ। ਚਮਕ ਤਮਕ ਚੰਗੀ ਆ।
ਆ ਓਏ ਲਓ ਵੀਰ ਜੀ।
ਲਓ ਵੀ ਠੀਕ ਹੈ ਜੀ। ਤੇ ਇਹ ਵੱਛੀ ਸੰਦੀਪ ਕਿੰਨੇ ਦੀ ਦੇ ਰਿਹਾ ਅੱਜ?
ਸੰਧੂ ਸਾਹਿਬ ਮੁੱਲ ਇਹਦਾ ਪੈਂਹਠ ਹਜ਼ਾਰ ਰੁਪਇਆ ਤੇ ਬਾਹਠ ਹਜ਼ਾਰ ਦੇ ਦੇਵਾਂਗੇ ਵਹਿੜੇ ਵੀ, ਬਾਹਠ ਹਜ਼ਾਰ ਦੀ ਦੇ ਦਾਂਗੇ।
ਬਾਹਠ ਹਜ਼ਾਰ ਦੇ। ਲਓ ਵੀ ਬਾਹਠ ਹਜ਼ਾਰ ਦੀ ਇਹ ਤੁਹਾਨੂੰ ਵੱਛੀ ਮਿਲ ਜੂਗੀ ਅੱਜ, ਵੈੜ ਮਿਲ ਜੂਗੀ।
ਹਾਂਜੀ, ਬਾਕੀ ਵਹਿੜ ਇਹ ਵੀ ਬਹੁਤ ਚੰਗੀ ਜੇ
ਤੇ ਆ ਸੋ ਦੂਜਣ ਇਹ ਵੱਛੀ ਨੇ ਸੂਣਾ ਹਜੇ ਦਿਨ ਲੈਂਦੀ ਆ, ਪੰਜ ਸੱਤ ਲੈ ਜੂਗੀ, ਠੀਕ ਹੈ, ਪੰਜ ਲੈ ਜੇ ਚਾਰ ਲੈ ਜੇ,
ਸੰਧੂ ਸਾਹਿਬ। ਬਾ- ਬਾਕੀ ਬਾਹਰ ਮਾਲ ਨਹੀਂ ਹੈਗਾ, ਬਾਹਰੋਂ ਮਾਲ ਵੀ ਮੋੜਨਾ ਹੀ ਆਉਂਦਾ ਜੀ, ਹੁਣ ਨਹੀਂ ਮਿਲਦਾ ਮਾਲ।
ਮੁੱਲ ਨਾਲ ਹੀ ਮੁੱਲ ਨਾਲ। ਬਾਕੀ
ਕੱਲ ਸੱਚੀ ਪੁੱਛੋ ਤੇ ਸਾਰਾ ਮਾਲ ਹੀ ਕੱਲ ਇਕੱਠਾ ਕੀਤਾ, ਕੱਲ ਛੇ ਸੱਤ ਨਗ ਲਿਆਏ ਕੱਲ।
ਠੀਕ ਹੈ, ਬਾਕੀ ਸਫਾਈਆਂ ਬੜੀਆਂ ਵੈੜ ਨੂੰ ਆ, ਠੀਕ ਹੈ ਜੀ।
ਸੁਥਰੀ ਬਹੁਤ ਜ਼ਿਆਦੀ ਆ, ਨਿੱਗਰ ਲੇਵੇ ਦੀ ਉਤਰਾ ਵੀ ਕਰਮਾਂ ਵਾਲੀ।
ਆਹ ਵੇਖੋ ਥਣ, ਠੀਕ ਹੈ ਜੀ, ਬਿਲਕੁਲ ਲੱਗ ਗਿਆ ਭਾਵੇਂ ਕੋਈ ਥਣ ਵਿਖਾ ਦਈਏ। ਵੇਨ ਮੋਟੀ ਆ, ਮਿਲਕ ਨਾੜੀ, ਠੀਕ ਹੈ ਜੀ, ਹਵਾਨੇ ਚੱਡੇ ਦੇ ਉੱਪਰ ਕਾਫੀ ਨਾੜਾਂ ਨੇ। ਸੰਦੀਪ ਇਹਦਾ ਕੀ ਦੱਸਿਆ ਸੀ ਮੁੱਲ ਵੀਰੇ?
ਸੰਧੂ ਸਾਹਿਬ ਮੁੱਲ ਇਹਦਾ ਆਪਾਂ ਪੈਂਹਠ ਹਜ਼ਾਰ ਕੀਤਾ ਤੇ ਦੇ ਲੈ ਜਿਹੜਾ ਬਾਹਠ ਹਜ਼ਾਰ ਦਾ ਦੇਣੀ ਆ।
ਬਾਹਠ ਹਜ਼ਾਰ ਦੇ।
ਬਾਕੀ ਸਫਾਈ ਵੇਖੋ ਚੱਡੇ ਦੀ, ਬਿਲਕੁਲ ਨਿੱਗਰ ਲੇਵਾ, ਫੱਟੇ ਫੱਟੇ ਲਾ ਦੇਣੇ ਥੱਲੇ ਕਰਮਾਂ ਵਾਲੀ।
ਹਾਂ ਲਓ ਵੀ ਠੀਕ ਆ। ਇਸ ਤੋਂ ਬਾਅਦ ਇੱਕ ਨੈਕਸਟ ਇਧਰਲੇ ਪਾਸੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਜਰਸੀ ਬਰੀਡ ਦੇ ਵਿੱਚ ਆਹ ਵੈੜ ਆ ਗਈ ਆ। ਤੇ ਇਹ ਸੰਦੀਪ ਕੀ ਵੇਰਵਾ ਇਹਦਾ ਵੀਰ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਆ ਜੀ, ਤੇ ਦੁੱਧ ਕੋਈ ਇਹਦੇ ਥੱਲੇ ਜਿਹੜਾ ਇਸ ਟਾਈਮ ਨੌ ਹੋਵੇ, ਅੱਠ ਹੋਵੇ, ਦਸ ਹੋਵੇ, ਇੱਥੇ ਕੀ ਅਜੇ ਕਰਮ ਵਾਲੀ ਫਿਰਨ ਡਈ ਆ।
ਹਾਂਜੀ ਹੂੰ ਮਗਰ ਵੱਛੀ ਹੈ, ਬੱਚਾ ਵੱਛੀ ਹੈ, ਵੱਛੀ।
ਮਗਰ ਵੱਛੀ ਆ ਗਈ ਇਹਦੇ। ਨਹੀਂ ਵੱਛੀ ਆ ਜੀ ਵੱਛੀ।
ਇਹ ਕਦੋਂ ਦੀ ਸੂਈ ਹੈ ਸੰਦੀਪ?
ਇਹਨੂੰ ਸੂਈ ਨੂੰ ਕੋਈ ਹੋ ਗਏ ਹਜ਼ਾਰ ਤੋਂ ਦਸ ਦਿਨ,
ਅੱਠ ਦਸ ਦਿਨ। ਤੇ ਨੌ ਕਿਲੋ ਧਾਰਾਂ ਨੇ।
ਨੌ ਕਿਲੋ ਧਾਰਾਂ ਇਹਦੇ ਥੱਲੇ ਆਇਆ ਹਾਜ਼ਰ ਆ ਜੀ ਇਸ ਟਾਈਮ।
ਲਓ ਜੀ ਅਗਲੇ ਥਾਂ ਦੀ ਚਵਾਈ ਕਰੋ ਚੈੱਕ। ਤੇ ਨੌ ਕਿਲੋ ਧਾਰਾਂ ਇਸ ਵਕਤ ਤੇ ਥੱਲੇ ਹਾਜ਼ਰ ਆ। ਅਗਲੇ ਥਾਂ ਆਨਾ ਥਾਣਾ ਦੀ ਚੋਣ ਵੇਖ ਲਓ, ਠੀਕ ਹੈ ਜੀ। ਆਹ ਮਗਰਲੇ ਥਾਣਾ ਦੀ ਵੇਖੋ ਜੀ।
ਆਹ ਬਿਲਕੁਲ ਮਿੱਠਾ ਜਿਹਾ ਇਹਦਾ, ਮਿੱਠੇ ਭਾਈ ਕਰ ਦਨੇ ਅੱਜ।
ਅੱਛਾ ਮਿੱਠਾ ਮਿੱਠਾ ਹੀ ਵੀਰ ਚੱਲੂਗਾ।
ਚਵਾਈ ਨੂੰ ਕੋਈ ਮਾੜੀ ਸੰਧੂ ਸਾਹਿਬ, ਚੋਣ ਐਨ ਫੱਟੀਦਾਰ ਧਾਰ ਆ ਬਿਲਕੁਲ।
ਲਓ ਜੀ ਠੀਕ ਹੈ ਜੀ, ਜਰਸੀ ਵਿੱਚ ਆ ਜਾਂਦੀ ਹੈ ਵੈੜ, ਠੀਕ ਹੈ ਜੀ। ਤੇ ਨੌਂ ਦਸਾਂ ਦਿਨਾਂ ਦੀ ਸੂਈ ਹੈ ਤੇ ਨੌ ਕਿਲੋ ਦੁੱਧ ਆ। ਤੇ ਥਣ ਥਣ ਤੁਸੀਂ ਆਹ ਵੇਖ ਲਓ, ਠੀਕ ਹੈ ਜੀ, ਇੱਕ ਵਾਰੀ ਫਿਰ ਲੱਗ ਗਿਓ। ਮਗਰ ਵੱਛੀ ਆ ਤੇ ਇਸ ਵਕਤ ਨੌ ਕਿਲੋ ਦੇ ਚੱਲਣ ਡਈ ਆ।
ਥੋੜੀ ਮਿਰਚ ਤੋਰ ਤੇ
ਆ ਤੋੜ ਦਿਓ ਨਿੱਕੇ ਵੀਰ, ਅੰਦਰੋਂ ਤੋੜ ਦਿਓ, ਇੱਥੋਂ ਘੁਮਾ ਦਿਓ ਜੇ ਲੱਗ ਗਿਓ।
ਅੰਦਰੋਂ ਘੁਮਾ ਲਿਆ। ਚੰਗੀ ਸਾਫ ਸੁਥਰੀ ਆ ਜਿੰਨੀ ਹੈਗੀ ਆ, ਜਿੰਨਾ ਦੁੱਧ ਓਨਾ ਹੀ ਦੱਸਾਂਗੇ ਜੀ, ਐਵੇਂ ਵੱਧ ਦੱਸ ਦਸੀਏ ਤਾਂ ਫਾਇਦਾ ਕੋਈ ਨਹੀਂ।
ਬਿਲਕੁਲ ਵੀਰੇ, ਆਹ ਕਰੋ ਚੈੱਕ।
ਹਾਂ,
ਸੰਦੀਪ ਨਾਲ ਦੀ ਨਾਲ ਇਹਦਾ ਰੇਟ ਮੈਂਸ਼ਨ ਕਰਦੇ, ਮੁੱਲ ਕਿੰਨੇ ਦੀ ਦੇ ਦੇਈਏ?
ਰੇਟ ਸੰਧੂ ਸਾਹਿਬ ਜਾਇਜ਼ ਹੀ ਮੁੱਲ, ਮੁੱਲ ਪਚਵੰਜਾ ਹਜ਼ਾਰ ਪੰਜਾਹ ਦੇ ਦੇ ਦਈਏ ਜੀ।
ਪੰਜਾਹ ਦੀ। ਕਾਹਨੂੰ ਮਜ਼ਾਕ ਕਰਦਾ ਕੋਈ ਜਾਇਜ਼ ਜਾਇਜ਼ ਦੇ ਕੇ।
ਮੋੜ ਲਾ ਕਿਹਾ
ਆਹੋ ਪੰਤਾਲੀ ਨਹੀਂ ਤੇ ਨਾ ਬਿਆਲੀ, ਹੋਰ ਕੀ ਗੱਲ ਕਰੀਏ, ਮੈਂ ਨਾ ਗੱਲ ਹੀ ਨਹੀਂ ਤੇ ਹੈ
ਬਿਆਲੀ ਵੀ ਨਹੀਂ, ਪੂਰੇ ਚਾਲੀ ਦੀ ਦੇ ਦਈਏ, ਪੂਰੇ ਚਾਲੀ।
ਹੋਊਗਾ ਮਾਨਤਾਨ ਵਿੱਚ ਮਾਨ ਦੀ ਗੱਲ ਹੈ।
ਮਨ ਨਹੀਂ ਖੁਸ਼ ਹੋਇਆ ਤੇਰਾ ਸੰਧੂਆ, ਜੇ ਤੇਰਾ ਮਨ ਨਾ ਖੁਸ਼ ਹੋਇਆ, ਭੈਣ ਭਰਾਵਾਂ ਦਾ ਮਨ ਨਾ ਖੁਸ਼ ਹੋਇਆ ਤਾਂ ਸਾਡੇ ਵਪਾਰ ਕਰਨ ਦਾ ਕੀ ਫਾਇਦਾ।
ਬਸ ਬਸ ਛੱਤੀ ਹਜ਼ਾਰ ਦੀ ਆਜ਼ਾਦੀ ਰਹਿਣ ਦੀਏ।
ਛੱਤੀ ਹਜ਼ਾਰ ਦੀ ਵੈੜ ਦੇ ਦਾਂਗੇ ਜੱਸ ਨੂੰ, ਛੱਤੀ ਹਜ਼ਾਰ ਦੀ ਦੇ ਦਾਂਗੇ। ਜਾਣ ਦੋ, ਸਭ ਤੋਂ ਪਹਿਲਾਂ ਇਹਦਾ ਡੋਰੀਆ ਉੱਡਣਾ ਜੇ,
ਲਓ ਜੀ, ਲਓ ਵੀ ਛੱਤੀ ਹਜ਼ਾਰ ਦੀ, ਠੀਕ ਆ ਜੀ। ਉਹ ਜਿਵੇਂ ਟਰੱਕ ਟਰਾਲੇ ਦਾ ਪਰਾਂਦੇ ਨੀ ਡੋਰ ਵੀ ਉੱਡਦੇ ਜਾਂਦੇ।
ਬਸ ਮਾਲ ਸਾਹਿਬ ਤੋਂ ਪਹਿਲਾਂ ਇਹਦਾ ਡੋਰੀਆ ਉੱਡਣਾ ਜੇ।
ਲਓ ਵੀ ਜਰਸੀ ਬਰੀਡ ਦੇ ਵਿੱਚ ਆਹ
ਚੋ ਕੇ ਤਸੱਲੀ ਕਰਕੇ ਜਿਹੜਾ ਮਰਜ਼ੀ ਵੀਰ ਲੈ ਜੇ, ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਆਪਣੇ ਘਰ ਐਂ ਤਸੱਲੀ ਕਰ ਲੇ, ਕੱਲ ਨੂੰ ਕੋਈ ਵੀਰ ਲਾਂਭਾ ਨਾ ਦਵੇ।
ਹਾਂ ਬਸ ਜੀ।
ਬਾਕੀ ਦੁੱਧ ਕਰ ਜੇ ਪੰਦਰਾਂ ਕਿਲੋ ਦੁੱਧ ਕਰ ਜੇ ਅਠਾਰਾਂ ਕਿਲੋ, ਅਗਲੇ ਦੀ ਸਾਂਭ ਦਾ, ਤੇ ਭਾਵੇਂ ਕੋਈ ਧਾਰ ਨਾ ਮਾਰੇ, ਇਸ ਤਰ੍ਹਾਂ ਮਗਾਲੇ ਤਾਂ ਵੀ ਕੋਈ ਮੁਸ਼ਕਲ ਨਹੀਂ ਸੰਧੂ ਸਾਹਿਬ।
ਨਹੀਂ ਉੱਥੇ ਦੋ ਚੌਦਾਂ ਸਾਫ ਦਾ ਬਸ ਜੀ। ਲਓ ਵੀ ਭਰਾਵੋ ਚੱਕੋ, ਠੀਕ ਆ ਜੀ।
ਹਾਂਜੀ, ਫਿਕਸ ਰੇਟ ਸੰਧੂ ਸਾਹਿਬ ਛੱਤੀ ਹਜ਼ਾਰ ਦੀ ਦੇਵਾਂਗੇ।
ਐਂਡ ਤੋਂ ਐਂਡ ਜਿਹੜਾ ਰੇਟ ਤੁਹਾਨੂੰ ਦੱਸ ਹੀ ਦਿੱਤਾ, ਫਿਕਸ ਰੇਟ ਛੱਤੀ ਹਜ਼ਾਰ ਦੇ ਵਿੱਚ ਮਿਲ ਜੂਗੀ। ਵੱਛੀ ਚੰਗੀ ਆ, ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਨਾਲ ਦੀ ਨਾਲ ਹੀ ਤੁਹਾਨੂੰ ਦਿਖਾਤੀਆਂ ਨੇ, ਠੀਕ ਆ ਜੀ।
ਇੱਕ ਵਾਰ ਹੈਗੀ ਵੱਡੀ ਆਪਣੇ ਕੋਲ ਬਾਹਰ ਤਰੀਕਾ ਹੈਗਾ।
ਇੱਕ ਇੱਧਰ ਬੁਲਡੋਜ਼ਰ ਦਿਖਾ ਦਿੰਦੇ ਆ, ਬੁਲਡੋਜ਼ਰ ਇਹ ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਵੈੜ ਆ, ਥੱਬਿਆਂ ਦਾ ਲੇਵਾ, ਠੀਕ ਆ ਜੀ।
ਹਾਂ ਹਾਂ,
ਆਹ ਦੇਖੋ, ਆਹ ਦੇਖੋ ਜੀ।
ਇਹ ਤਾਂ ਕਰਮ ਵਾਲੀ ਭਾਵੇਂ ਇਸ ਤਰ੍ਹਾਂ ਹੀ ਬਹਿ ਜਾਈਏ, ਲੱਤ ਵੀ ਨਹੀਂ ਲਾਉਂਦੀ।
ਲਓ ਵੀ
ਚੱਲ ਭਲ ਨੂੰ ਵੀ ਪੀ ਲੈਂਦੇ ਥੋੜਾ ਜਿਹਾ, ਇਹ ਵੀ ਧਰਤੀ ਮਾਤਾ ਨੂੰ ਵੀ ਦੁੱਧ ਪਿਉਣਾ ਚਾਹੀਦਾ।
ਆਹ ਧਰਤੀ ਮਾਤਾ ਨੂੰ ਵੀ ਦਈਏ ਕਿ ਲਓ ਵੀ ਇਹ ਅਗਲੇ ਥਣਾਂ ਦੀ ਚੋਣ ਆ ਜੀ, ਇਹ ਮਗਰਲੇ ਥਣ ਕਰੋ ਚੈੱਕ। ਆਉਂਦਾ ਨਾ ਖੜਾਕ, ਠੀਕ ਆ।
ਮੈਂ ਨਾ ਸੰਧੂ ਸਾਹਿਬ ਗੱਲ ਹੀ ਕੋਈ ਨਹੀਂ ਕਰਨ ਵਾਲੀ। ਚੁਆਈ ਦਾ ਨਹੀਂ ਡੰਗਰ ਆਪਣਾ ਮਾੜਾ ਕੋਈ ਵੀ, ਨਿੱਕੇ ਤੋਰੀ ਨੂੰ ਐਂ ਕੱਢ ਸੂਆ ਦੂਜਾ ਜੀ, ਕੋਈ ਤੀਜਾ ਮੰਨ ਲਿਆ ਆਪਣਾ, ਉਹਨਾਂ ਦੂਜਾ ਗਿਆ ਜੀ।
ਲੈ ਵੀ ਸੰਦੀਪ ਚੰਗੀ ਆ, ਚੋਣ ਚਾਣ ਦੀ ਬੜੀ ਵਧੀਆ। ਕੀ ਇਹਦਾ ਹਿਸਾਬ ਕਿਤਾਬ ਆ ਸੂਆ? ਤੇ ਅੱਜ ਕਿੰਨੇ ਇੱਕ ਦਿਨਾਂ ਦੇ ਵਿੱਚ?
ਇਹ ਸੰਧੂ ਸਾਹਿਬ ਰਾਤੀ ਸੂਈ ਆ ਤੇ।
ਰਾਤ ਹੀ ਸੂਈ ਆ।
ਹਾਂਜੀ, ਰਾਤੀ ਸੂਈ ਆ।
ਵੱਛੀ ਬੱਚਾ ਮਗਰ
ਨਹੀਂ ਮਗਰ ਇਹਦੇ ਮੇਰੇ ਖਿਆਲ ਵੱਛਾ ਆ ਗਿਆ ਜੀ। ਖੋਲੀ ਗਾਂ ਇਹਨੂੰ, ਖੋਲ ਦੇ।
ਨਿੱਕੇ ਐਨੂੰ ਮਲਕੀਤ ਭਾਈ ਤੋਰ ਦੇ। ਬੱਚਾ, ਲਓ ਜੀ ਬੱਚਾ ਆਇਆ, ਠੀਕ ਆ ਜੀ।
ਇਹ ਵੱਛਾ ਆ ਗਿਆ ਸੰਧੂ ਸਾਹਿਬ, ਨਾੜੂ ਨਾਲ ਬਿਲਕੁਲ, ਤੇ ਗਿੱਲੇ ਨਾੜੂ ਤੇ ਆ।
ਹਾਂ ਲਓ ਜੀ, ਠੀਕ ਆ। ਤੇ ਸੂਬਿਆਂ ਦੇ ਵਿੱਚ ਕਿਸਾਨ ਵੀਰੋ ਕੋਈ ਦੂਜਾ ਮੰਨ ਕੇ, ਕੋਈ ਭਰਾ ਤੀਜਾ ਮੰਨ ਲੈ, ਠੀਕ ਆ ਜੀ। ਆਪਦੀ ਸਮਝ ਵੇਖ ਲਈ ਦੀ ਹੁੰਦੀ ਆ। ਤੇ ਰਾਤੀ ਸੂਈ ਹੈ, ਠੀਕ ਆ ਜੀ। ਜੇਰ ਜੂਰ ਪ੍ਰੋਪਰ ਪਾ ਦਿੱਤੀ ਇਹਨੇ।
ਬਾਕੀ ਪੰਡਾ ਹੀ ਪਾਈ ਫਿਰਦੀ ਕਰਮ ਵਾਲੀ, ਮੋੜ ਲਿਆ ਜਾ ਤੇ ਵਿਆਹ ਵੀ ਚੋਂਦੇ ਰਹੇ ਆ।
ਆਹ ਕਰੋ ਚੈੱਕ। ਹੂੰ
ਬਾਕੀ ਕੱਢਣਾ ਹੀ ਚਾਹੀਦਾ, ਲੇਵਾ ਵੀ ਨਿੱਗਰ ਜੇ ਬਿਲਕੁਲ, ਵੱਟੇ ਵਰਗਾ ਲੇਵਾ ਬਿਲਕੁਲ ਨਿੱਗਰ ਸੰਧੂ ਸਾਹਿਬ।
ਹੂੰ ਹੂੰ ਵਾਹ, ਲਓ ਵੀ ਦੋਸਤੋ, ਠੀਕ ਆ ਜੀ।
ਐ ਉਂਗਲ ਨਹੀਂ ਖੁੱਬਦੀ ਕੁੜੀਆਂ ਛੱਡੇ ਜਾ ਵੇਖੋ ਸੰਧੂ ਸਾਹਿਬ, ਮੈਂ ਨਾ ਗੱਲ ਨਹੀਂ ਕੀ ਕਰਨ ਵਾਲੀ ਹੈ।
ਤਾਂ ਢੋਲ ਹੀ ਬੰਨੀ ਫਿਰਦੀ ਕਰਮ ਵਾਲੀ। ਆਹ ਲੈ ਵੀ, ਲਓ ਵੀ ਭਰਾਵੋ, ਠੀਕ ਆ ਜੀ।
ਵਜਨ ਲੋਡ ਵੇਖੋ ਪਹਿਲਾਂ ਕਿੱਡਾ ਬੈਠਦਾ।
ਸੋ ਵਜਨ ਵੇਟ ਬਹੁਤ ਆ, ਬਾਕੀ ਥਣ ਲੇਵੇ ਦੀ ਚੰਗੀ ਸਾਫ ਸੁਥਰੀ ਆ।
ਹਾਂਜੀ,
ਤੇ ਇਹ ਸੰਦੀਪ ਕੀ ਮੁੱਲ ਦੀ ਆ?
ਮੁੱਲ ਸੰਧੂ ਸਾਹਿਬ ਇਹਦਾ ਕਰਨ ਨੂੰ ਭਾਵੇਂ ਨੱਬੇ ਕਰੀਏ, ਬਾਨਵੇਂ ਕਰੀਏ, ਪਚਾਸੀ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ, ਅੱਸੀ ਹਜ਼ਾਰ ਚੋਂ ਖੁੱਲਾ ਮਾਨਤਾਨ ਕਰ ਦਾਂਗੇ।
ਆਹ ਅੱਸੀ ਹਜ਼ਾਰ ਚੋਂ
ਹਾਂਜੀ, ਕਰ ਦਾਂਗੇ ਮਾਨਤਾਨ।
ਹਈ ਸ਼ਾਬਾਸ਼। ਕੋਈ ਸੂਤਰ ਦੀ ਗੱਲ ਕਰੀਏ, ਰਾਹ ਸਿਰ ਜੇ ਲਾਈਏ ਕਿਤੇ ਛਿਹੱਤਰ ਦੀ, ਪਝੱਤਰੋਂ ਨਾ ਛੋਟ ਛੱਪਾ ਕਰ ਦਈਏ।
ਛਿਹੱਤਰ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ, ਛਿਹੱਤਰ ਹਜ਼ਾਰ ਦੀ ਦੇ ਦਈਏ। ਹਾਂਜੀ, ਕਰ ਦਿਓ ਜੇ ਤੁਸੀਂ ਕਹਤਾ, ਤੁਹਾਡੀ ਥੋੜੀ ਮੋੜਨੀ ਆ। ਬਹੱਤਰ ਹਜ਼ਾਰ ਦੀ ਦੇ ਦਿਓ, ਬਹੱਤਰ ਹਜ਼ਾਰ ਦੀ ਜਾਣ ਦੋ ਸੰਧੂ ਸਾਹਿਬ, ਵੈੜ ਬਹੁਤ ਜ਼ਿਆਦਾ ਚੰਗੀ ਆ।
ਚਲੋ ਲਓ ਵੀ ਬਹੱਤਰ ਹਜ਼ਾਰ ਦੀ ਇਹ ਦੋਸਤੋ ਐਂਡ ਤੋਂ ਐਂਡ ਜਿਹੜੀ ਵੈੜ ਮਿਲ ਜੂਗੀ।
ਆਹ
ਚਲੋ ਬਾਕੀ ਤੋਰਾ ਫੇਰਾ ਕਰਕੇ ਫਾਰਮਰ ਭਰਾਵਾਂ ਨੇ ਵੇਖਣਾ ਹੁੰਦਾ, ਠੀਕ ਹੈ ਜੀ। ਹਰੇਕ ਥਾਂ ਤੇ ਜਿੱਥੋਂ ਪਸ਼ੂ ਸਵੱਲਾ ਮਿਲਦਾ ਆਪਦੀ ਟਰਾਈ ਮਾਰ ਲਿਆ ਕਰੋ, ਠੀਕ ਹੈ ਜੀ। ਕੋਈ ਚੰਗਾ ਹੋਰ ਵੀ ਨਗ ਲੱਭਦਾ ਤੇ
ਬਾਕੀ ਵੱਡੀ ਵੈੜ ਆ ਸੰਧੂ ਸਾਹਿਬ, ਚਲੋ ਜਿੱਦਾਂ ਤੁਸੀਂ ਕਰ ਦਿਓ ਵਿੱਚ ਵੀਡੀਓ ਦੇ ਸਾਰੇ ਭੈਣ ਭਰਾਵਾਂ ਨੂੰ, ਬਹੁਤ ਪੂਰੀ ਵੱਡੀ ਆ, ਫੁੱਲ ਸਾਈਜ਼ ਆ, ਤੇ ਕੱਲਾ ਕੱਲਾ ਕਰਮ ਵਾਲੀ ਨੂੰ ਥਣ ਲੱਗਾ,
ਹਾਂ ਨਹੀਂ ਵੱਡੀ ਆ ਵੀਰ, ਜਿਹੜੀ ਸ਼ੈ ਵੱਡੀ ਆ। ਆ ਬਾਕੀ ਆ ਵੇਖੋ ਤੁਸੀਂ ਸਫਾਈ, ਠੀਕ ਹੈ ਜੀ, ਕੋਈ ਪੋਟ ਬੱਚਾ ਨਹੀਂਗਾ।
ਤੇ ਲੇਵਾ ਵੀ ਵੇਖੋ ਥੱਬੇ ਨਾਲ ਥੱਬੇ ਵਾਲੀ ਫਿਰਦੀ ਕਰਮ ਵਾਲੀ।
ਸੋ ਚਾਰੇ ਥਾਨ ਸਪੇਸ ਵੰਡ ਚੰਗੀ ਤੇ ਆ।
ਹਾਂਜੀ ਹਾਂਜੀ,
ਤੇ ਬਹੱਤਰ ਹਜ਼ਾਰ ਦੀ ਜਿਹੜੀ ਐਂਡ ਤੋਂ ਐਂਡ ਮਿਲ ਜੂਗੀ,
ਸੌ ਰੁਪਇਆ ਛੋੜ ਹੀ ਕਰਾਂਗੇ ਬਹੱਤਰ ਹਜ਼ਾਰ ਚੋਂ ਸੰਧੂ ਸਾਹਿਬ।
ਠੀਕ ਹੈ ਮਹਾਰਾਜ।
ਹਾਂਜੀ ਹਾਂਜੀ,
ਲਓ ਵੀ ਇਹ ਦੋਸਤੋ ਅੱਜ ਸੱਤ ਵੈੜਾਂ ਤੁਹਾਨੂੰ ਦਿਖਾ ਦਿੱਤੀਆਂ ਨੇ, ਠੀਕ ਹੈ ਜੀ। ਪੰਜ ਸੂਈਆਂ ਨੇ ਤੇ ਦੋ ਗੱਭਣ।
ਦੋ ਵੈੜਾਂ ਗੱਭਣਾਂ। ਹਾਂਜੀ,
ਐਨੀਮਲ ਚੰਗੇ ਆ ਓਰੀਜਨਲ। ਮੇਰਾ ਭਰਾ ਇੱਕ ਦੋ ਵਾਰੀ ਵੀਡੀਓ ਅੱਗੇ ਪਿੱਛੇ ਕਰਕੇ ਤਸੱਲੀ ਨਾਲ ਦੇਖ ਲਿਓ, ਠੀਕ ਹੈ ਜੀ। ਪੂਰੀ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਦਿਖਾ ਦਿੱਤਾ।
ਬਿਲਕੁਲ ਚਵਾਈਆਂ ਕਰਕੇ ਕੋਈ ਦੋ ਦੋ ਚਾਰ ਚਾਰ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਪਸ਼ੂ ਦਿਖਾ ਦਿੱਤੇ ਆ। ਤੇ ਸੰਦੀਪ, ਇੱਕ ਨੰਬਰ ਵੀਰਿਆ ਕਰ ਆਪਣੇ ਸਾਂਝੇ।
ਨੰਬਰ ਸੰਧੂ ਸਾਹਿਬ ਜੀ, ਇੱਕ ਹੈਗਾ ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌਂ ਸੌ ਉਨਤਾਲੀ, ਇੱਕ ਹੈਗਾ ਜੀ ਅਠਾਨਵੇਂ ਇੱਕ ਛਿਆਲੀ ਜੀ ਅਠੱਤੀ ਨੌਂ ਸੌ ਉਨਤਾਲੀ ਜੀ।
ਠੀਕ ਹੈ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।